ਪਾਰਟੀ ਨੇ ਟਿਕਟ ਦਿੱਤੀ ਤਾਂ ਸਾਰੇ ਕਾਂਗਰਸੀ ਟੁੱਟ ਕੇ ਪੈ ਗਏ, ਨਾਲ ਆ ਕੇ ਖੜੇ ਹੋ ਗਏ। ਤੇ ਅੱਜ ਮੇਰੇ ਖਿਆਲ ਨਾਲ ਮਾਹੌਲ ਠੀਕ ਹੈ।
ਸਾਰੇ ਕੌਣ? ਕਿਉਂਕਿ ਪ੍ਰਧਾਨ ਜ਼ਿਆਦਾ ਨਜ਼ਰ ਨਹੀਂ ਆ ਰਹੇ।
ਸਾਰੇ ਬਘੇਲ ਸਾਹਿਬ, ਪ੍ਰਧਾਨ ਜੀ, ਹੋਰ ਵੱਡੇ ਲੀਡਰ ਸਾਰੇ ਦੇ ਸਾਰੇ ਆਸ਼ੂ ਜੀ ਦਾ ਪਰਚਾ ਭਰਾਉਣ ਲਈ ਆਏ।
ਲੇਕਿਨ ਉਹ ਕਹਿ ਰਹੇ ਕਿ ਪ੍ਰੋਟੋਕੋਲ ਦੇ ਤਹਿਤ ਜਿਹੜੇ ਨੇ ਉਹਨਾਂ ਨੂੰ ਆਉਣਾ ਪੈਣਾ ਸੀ, ਲੇਕਿਨ ਉਸ ਤੋਂ ਬਾਅਦ ਨਹੀਂ ਨਜ਼ਰ ਆਏ ਦੁਬਾਰਾ।
ਇਹ ਕਲੈਰਿਟੀ ਹੋ ਗਈ। ਹੁਣ ਜੋ ਮੈਂ ਸੁਣਿਆ, ਮੈਨੂੰ ਤਾਂ ਨਹੀਂ ਦੱਸ ਕੇ ਗਏ, ਲੇਕਿਨ ਉਹ ਵਿਦੇਸ਼ ਗਏ ਨੇ।
ਪ੍ਰਤਾਪ ਸਿੰਘ ਬਾਜਵਾ।
ਹਾਂ, ਔਰ ਕਮਿਟਮੈਂਟ ਪਹਿਲਾਂ ਦੀ ਆ ਤੇ ਕਈ ਦਫਾ ਹੋ ਜਾਂਦਾ ਇੱਦਾਂ।
ਨਹੀਂ, ਤੁਹਾਨੂੰ ਲੱਗਦਾ ਜਾਣਾ ਚਾਹੀਦਾ ਸੀ? ਇਹ ਨੱਕ ਦਾ ਸਵਾਲ ਕਾਂਗਰਸ ਦਾ ਬਣਿਆ ਪਿਆ।
ਦੇਖੋ, I am no one ਇਹ ਤਾਂ ਇਹ
ਇਹ ਸਭ ਨੂੰ ਨਜ਼ਰ ਆ ਰਿਹਾ, ਪੰਜਾਬ ਦੀ ਜਨਤਾ ਨੂੰ ਨਜ਼ਰ ਆ ਰਿਹਾ, ਪਾਰਟੀ ਵਰਕਰਸ ਨੂੰ ਨਜ਼ਰ ਆ ਰਿਹਾ ਕਿ ਦੋ ਧੜੇ ਬਣ ਚੁੱਕੇ ਨੇ। ਤੇ ਤੁਹਾਨੂੰ ਨਹੀਂ ਲੱਗਦਾ ਜਿਸ ਤਰ੍ਹਾਂ ਧੜੇ ਬਣ ਰਹੇ ਨੇ ਤੇ ਇਹਦਾ ਨੁਕਸਾਨ ਵੀ ਜਿਹੜਾ ਉਹ ਕਾਂਗਰਸ ਪਾਰਟੀ ਨੂੰ ਬਹੁਤ ਵਾਰ ਸਹਿਣਾ ਪਿਆ? ਕਵਲਜੀਤ ਸਿੰਘ ਕੜਵਲ ਜਿਹੜੇ ਕਿ ਉਹ ਕਾਂਗਰਸ ਦੇ ਵਿੱਚ ਜੁਆਇਨ ਕਰਦੇ ਨੇ, ਔਰ ਜਿਹੜੇ Raja Warring ਕਹਿੰਦੇ ਨੇ ਕਿ ਮੈਨੂੰ ਤਾਂ ਪਤਾ ਨਹੀਂ ਕਿਵੇਂ ਜੁਆਇਨਿੰਗ ਹੋ ਗਈ, ਕਦੋਂ ਹੋਈ।
ਨਹੀਂ, ਮੈਂ ਇਹਦੇ 'ਤੇ ਟਿੱਪਣੀ ਨਹੀਂ ਕਰਨੀ, ਕੋਈ ਟਿੱਪਣੀ ਨਹੀਂ। ਇਹ ਸ਼ਹਿਰ ਦੀ ਇਲੈਕਸ਼ਨ ਔਰ ਪੇਂਡੂ ਇਲੈਕਸ਼ਨ 'ਚ ਫਰਕ ਹੈ। ਪੇਂਡੂ ਇਲੈਕਸ਼ਨ ਸ਼ੋਅ ਆਫ ਸਟਰੈਂਥ ਵੀ ਹੋ ਜਾਂਦੀ ਆ। ਇੱਥੇ ਸ਼ੋਅ ਆਫ ਸਟਰੈਂਥ ਕਰੋਗੇ ਕਿਹਨੂੰ, ਕਿਹਨੂੰ ਦਿਖਾਓਗੇ? ਇਹ 'ਤੇ ਤਾਂ ਲੋਕ ਨਹੀਂ ਚਾਹੁੰਦੇ ਕਿ ਬੇਟਾਈਮੇ ਆ ਕੇ ਸਾਡੀ ਬੈਲ ਵੀ ਖੜਕਾਓ। ਬੜੇ ਸੱਭਿਅਤਾ ਨਾਲ ਅੰਦਰ ਜਾਣਾ ਪੈਂਦਾ, ਵੋਟ ਮੰਗਣੀ ਪੈਂਦੀ ਆ।
ਔਖੀ ਹੈ ਇੱਥੇ ਵੋਟ ਮੰਗਣੀ। ਕਿ ਆਸ਼ੂ ਜੀ ਦਾ ਪ੍ਰਭਾਵ ਇੱਥੇ ਤੁਸੀਂ ਕਿਸ ਤਰ੍ਹਾਂ ਦੇਖ ਰਹੇ ਹੋ? ਕਿਉਂਕਿ ਉਹਨਾਂ ਦੇ ਇੱਕ ਇਹ ਵੀ ਦੋਸ਼ ਲੱਗਦਾ ਕਿ ਉਹ ਗੁੱਸੇ ਵਾਲੇ ਬਹੁਤ ਨੇ।
ਵੀ ਬੇਨਤੀ ਨਾਲ ਥੋੜ੍ਹਾ ਨਾ ਕੰਮ ਹੋਣਾ, ਆਰਡਰ ਨਾ ਹੋਣਾ। You are there as a minister, ਤੁਸੀਂ ਆਰਡਰ ਕਰੋਗੇ ਕੀ ਹੋਣਾ ਚਾਹੀਦਾ। ਮੈਂ ਬੇਨਤੀ ਕਰਦਾ ਜੀ, ਇਹ ਨਹੀਂ ਕਹਿੰਦਾ ਕਿ ਵੀ ਓਵਰਨਾਈਟ ਡਰੱਗ ਖਤਮ ਹੋ ਸਕਦੀ ਆ, ਲੇਕਿਨ ਵਾਅਦੇ ਕਿਉਂ ਕਰੋ? ਤੁਸੀਂ ਡੇਟਾਂ ਦਿਓ ਕਿ 2022 ਚ
ਵਾਅਦੇ ਤਾਂ ਤੁਸੀਂ ਵੀ ਕਰਦੇ ਹੋ, ਕਾਂਗਰਸ ਵੀ ਕਰਦੀ, ਬੀਜੇਪੀ ਵੀ ਕਰਦੀ।
ਭਾਰਤ ਭੂਸ਼ਣ ਆਸ਼ੂ ਆ, ਉਹ ਹਰ ਬੰਦੇ ਦੇ ਕੰਮ ਆਇਆ ਯਾਰ। ਜੇ ਸ਼ਹਿਰ 'ਚ 6 ਸੀਟਾਂ ਤੇ ਉਹਨਾਂ ਛੇਆਂ ਦੇ ਬੰਦਿਆਂ ਨੂੰ ਆਪਣੀ ਕਨਸਟੀਚੁਐਂਸੀ ਸਮਝ ਕੇ ਸਰਵ ਕੀਤਾ। ਛੋਟਾ ਵਰਕਰ ਸਾਰੇ ਸ਼ਹਿਰ ਦਾ ਆਸ਼ੂ ਜੀ ਨਾਲ ਲੱਗਾ। ਕਿਉਂ ਲੱਗਾ? ਕਿਉਂ ਯਾਰ ਉਹਨੇ ਕੰਮ ਕੀਤੇ ਆ।
ਅਕਾਲੀ ਦਲ ਵੱਲ ਵੇਖ ਕੇ ਨਹੀਂ ਆਉਂਦਾ ਕਿ ਅੱਜ ਪਾਰਟੀ ਦੇ ਕੀ ਹਾਲਾਤ ਬਣ ਗਏ।
ਯਾਰ ਮੈਨੂੰ ਦੁੱਖ ਹੁੰਦਾ ਅਕਾਲੀ ਦਲ ਗੰਡਾਸੀ ਬਾਈ।
ਨਹੀਂ, ਤੁਹਾਨੂੰ 2022 ਦੇ ਵਿੱਚ Navjot Singh Sidhu ਵਾਲਾ ਖਮਿਆਜਾ ਨਹੀਂ ਭੁਗਤਣਾ ਪਿਆ ਕਿ ਉਹ ਪਾਰਟੀ ਨੇ, ਹਾਈ ਕਮਾਨ ਨੇ?
ਚਲੋ ਉਹ ਮੇਰਾ ਪ੍ਰਧਾਨ ਸੀ, ਮੈਂ ਬੋਲਦਾ ਚੰਗਾ ਨਹੀਂ।
ਜਿਮਨੀ ਚੋਣ ਦਾ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ। ਕਾਂਗਰਸ ਦੀ ਗੱਲ ਕੀਤੀ ਜਾਏ, ਕਾਂਗਰਸ ਦੇ ਵਿੱਚ ਕਿਤੇ ਨਾ ਕਿਤੇ ਟਸਲ ਨਜ਼ਰ ਆ ਰਹੀ ਹੈ, ਯਾਨੀ ਕਿ ਦੋ ਧੜੇ। ਹਮੇਸ਼ਾ ਹੀ ਦੇਖਿਆ ਗਿਆ ਜਦੋਂ ਚੋਣਾਂ ਆਉਂਦੀਆਂ ਕਾਂਗਰਸ ਦੋ ਧੜਿਆਂ ਦੇ ਵਿੱਚ ਨਜ਼ਰ ਆਉਂਦੀ ਹੈ, ਤੇ ਇਸ ਵਕਤ ਵੀ ਇੱਕ ਪਾਸੇ ਚਰਨਜੀਤ ਸਿੰਘ ਚੰਨੀ, rana gurjeet ਤੇ ਹੋਰ ਲੀਡਰਸ਼ਿਪ ਤੇ ਦੂਸਰੇ ਪਾਸੇ ਪੰਜਾਬ ਕਾਂਗਰਸ ਦੇ ਪ੍ਰਧਾਨ Raja Warring, LOP Pratap Singh Bajwa. ਆਖਰ ਇਹਨਾਂ ਹਾਲਾਤਾਂ ਦੇ ਵਿੱਚ ਕਿਸ ਤਰ੍ਹਾਂ ਕਾਂਗਰਸ ਇਹਨਾਂ ਚੋਣਾਂ ਦੇ ਵਿੱਚ ਸਰਵਾਈਵ ਕਰਦੀ ਪਈ ਹੈ, ਇਸੇ ਮੁੱਦੇ ਦੇ ਉੱਪਰ ਚਰਚਾ ਕਰਾਂਗੇ। ਤਾਂ ਸਮਰ ਨਿਊਜ਼ ਦੇ ਪੋਡਕਾਸਟ ਪ੍ਰੋਗਰਾਮ ਤੁਹਾਡਾ ਸਵਾਗਤ ਹੈ। ਮੈਂ ਹਾਂ ਤੁਹਾਡੇ ਨਾਲ ਤਪਿਨ ਮਲਹੋਤਰਾ। ਇਸ ਵਕਤ ਸਾਡੇ ਨਾਲ Rana Gurjeet ਨੇ। ਰਾਣਾ ਜੀ, ਬਹੁਤ ਬਹੁਤ ਸਵਾਗਤ ਹੈ ਦਾ ਸਮਰ ਨਿਊਜ਼ ਤੇ।
ਸਤਿ ਸ਼੍ਰੀ ਅਕਾਲ ਤਪਨ ਜੀ।
ਰਾਣਾ ਜੀ, ਸਭ ਤੋਂ ਪਹਿਲੇ ਤਾਂ ਸਵਾਲ ਇਹ ਹੈ, ਸਭ ਤੋਂ ਪਹਿਲੇ ਜਦੋਂ ਭਾਰਤ ਭੂਸ਼ਣ ਆਸ਼ੂ ਤੁਰੇ ਸੜਕਾਂ ਦੇ ਉੱਪਰ, ਜਿਵੇਂ ਹੀ ਚੋਣ ਦਾ ਐਲਾਨ ਹੋਇਆ, ਉਸ ਤੋਂ ਬਾਅਦ ਸਭ ਤੋਂ ਪਹਿਲਾਂ ਤੁਸੀਂ ਨਜ਼ਰ ਆਏ, ਨਾ ਪ੍ਰਧਾਨ ਤੇ ਨਾ ਐਲਓਪੀ। ਤੁਸੀਂ ਕਿਉਂ ਪਹੁੰਚੇ? ਕੀ ਭਾਰਤ ਭੂਸ਼ਣ ਆਸ਼ੂ ਵੱਲੋਂ ਫੋਨ ਕੀਤਾ ਗਿਆ ਸੀ? ਕੀ ਹਾਲਾਤ ਸੀਗੇ ਕਿ ਤੁਸੀਂ ਸਭ ਤੋਂ ਪਹਿਲੇ ਆ ਕੇ ਮੋਢੇ ਨਾਲ ਮੋਢਾ ਲਾਇਆ?
ਦੇਖੋ, ਮੈਨੂੰ ਵੈਸੇ ਹੀ ਭਾਰਤ ਭੂਸ਼ਣ ਆਸ਼ੂ ਇੱਕ ਗੱਲ ਵਾਲਾ ਬੰਦਾ ਲੱਗਦਾ ਤੇ ਮੇਰਾ ਬਹੁਤ ਨੇੜੂ ਨਹੀਂ ਸੀ, ਬਟ ਅਸੀਂ ਇਕੱਠੇ ਹੀ ਸੀ ਸਾਰੇ। ਤੇ ਮੈਂ ਮਿਲਿਆ ਰਾਤ ਨੂੰ, ਮੈਂ ਕਪੂਰਥਲੇ ਤੋਂ ਮੈਂ ਸੋਚਿਆ ਆਸ਼ੂ ਜੀ ਨੂੰ ਮਿਲ ਕੇ ਜਾਵਾਂ, ਤੇ ਆ ਪੁਲ ਦੇ ਥੱਲੇ ਇੱਕ ਤੋਂ ਫੰਕਸ਼ਨ ਕਰਕੇ ਆਏ ਸੀ, 9:30 10 ਵਜੇ ਸੀ ਰਾਤ ਦੇ। ਕਹਿੰਦੇ ਮੇਰੇ ਕੋਲ ਆਉਂਗੇ ਤੇ ਮੈਂ ਤੁਹਾਨੂੰ ਪਾਰਕ ਪਲਾਜ਼ਾ ਤੇ ਥੱਲੇ ਮਿਲਦਾ ਪੁਲ ਤੇ, 10 ਮਿੰਟ ਇੰਤਜ਼ਾਰ ਕਰੋ। ਮੈਂ ਪਹੁੰਚ ਗਿਆ ਜੀ, ਆਸ਼ੂ ਜੀ ਮਿਲੇ। ਮੈਨੂੰ ਕਹਿੰਦੇ ਯਾਰ ਮੇਰਾ ਮਨ ਹੈ ਜੇ ਤੂੰ ਮੇਰੀ ਇਲੈਕਸ਼ਨ ਦੀ ਕੰਪੇਨ ਸਾਂਭ ਲਏਗਾ, ਕੰਮ ਕਰੇਗਾ? ਜਖਦੇ ਜਖਦੇ ਨੇ ਪੁੱਛਿਆ। ਉਹ ਮੈਂ ਕਿਹਾ ਯਾਰ ਇਹ ਮਰਦ ਦਾ ਬੱਚਾ, ਗੱਲ ਵਾਲਾ ਬੰਦਾ, ਵੀ ਮਹੀਨਾ ਦਾ ਡੂਢ ਸਵਾ ਡੂਢ ਖਰਾਬ ਕਰਨਾ ਪੈਣਾ, ਲੇਕਿਨ ਨਹੀਂ, it is worth. ਸੋਚਿਆ ਵੀ ਨਹੀਂ, ਲੇਕਿਨ ਮੈਂ ਆਫਟਰ ਥਾਟ ਆ। ਮੈਂ ਕਿਹਾ ਬਿਲਕੁਲ ਕਰੂੰਗਾ, ਪਾਰਟੀ ਲਈ ਕੰਮ ਕਰਨਾ, ਕਾਂਗਰਸ ਪਾਰਟੀ ਦਾ ਕੈਂਡੀਡੇਟ ਆ, ਤੇ ਜੇ ਸਵਾ ਮਹੀਨਾ ਡੇਢ ਮਹੀਨਾ ਜਿੰਨੇ ਦਿਨ ਵੀ ਆ ਤੇ ਕੰਮ ਕਰਨ ਦਾ ਮੌਕਾ ਮਿਲੇਗਾ, ਬਿਲਕੁਲ ਕਰਾਂਗੇ।
ਤੇ ਕਦੋਂ ਤੁਹਾਡੀ ਮੁਲਾਕਾਤ ਹੋਈ ਭਾਰਤ ਭੂਸ਼ਣ ਆਸ਼ੂ ਨਾਲ? ਜਿੱਦਣ ਟਿਕਟ ਦਾ ਐਲਾਨ ਹੋਇਆ?
ਇਹ ਕਰੀਬ ਕਰੀਬ ਟਿਕਟ ਦੇ ਐਲਾਨ ਤੋਂ ਬਹੁਤ ਦੇਰ ਪਹਿਲਾਂ, ਤੇ ਉਹਦੇ ਤੋਂ ਬਾਅਦ ਫਿਰ ਪਲੈਨਿੰਗ ਕਰਨੀ ਚਾਲੂ ਕਰ ਦਿੱਤੀ। ਤੇ ਪਲੈਨਿੰਗ ਕੀਤੀ ਤੇ ਡਿਊਟੀਆਂ ਲਾਉਣੀਆਂ ਚਾਲੂ ਕਰ ਦਿੱਤੀਆਂ। ਪਾਰਟੀ ਨੇ ਟਿਕਟ ਦਿੱਤੀ ਤੇ ਸਾਰੇ ਕਾਂਗਰਸੀ ਟੁੱਟ ਕੇ ਪੈ ਗਏ, ਨਾਲ ਆ ਕੇ ਖੜ੍ਹੇ ਹੋ ਗਏ। ਤੇ ਅੱਜ ਮੇਰੇ ਖਿਆਲ ਨਾਲ ਮਾਹੌਲ ਠੀਕ ਆ।
ਸਾਰੇ ਕੌਣ? ਕਿਉਂਕਿ ਪ੍ਰਧਾਨ ਜ਼ਿਆਦਾ ਨਜ਼ਰ ਨਹੀਂ ਆ ਰਹੇ, ਉਹਨਾਂ ਦੇ ਘਰ ਵੀ ਜਾਂਦੇ ਨੇ, ਮੁਲਾਕਾਤ ਨਹੀਂ ਹੁੰਦੀ।
ਸਾਰੇ ਹੀ ਦੇਖੋ ਦੇਖੋ
ਉਸ ਤੋਂ ਬਾਅਦ ਐਲਓਪੀ ਵੀ ਨਹੀਂ ਨਜ਼ਰ ਆ ਰਹੇ, ਕਿਉਂਕਿ ਪ੍ਰਤਾਪ ਸਿੰਘ ਬਾਜਵਾ ਤਾਂ ਅਸੀਂ ਲਗਾਤਾਰ ਦੇਖਦੇ ਹਾਂ, ਜਦੋਂ ਕੋਈ ਇਲੈਕਸ਼ਨ ਹੁੰਦੀ ਹੈ ਜ਼ਰੂਰ ਪਹੁੰਚਦੇ ਨੇ, ਐਲਓਪੀ ਨੇ। ਤੇ ਇਹਦੇ ਨਾਲ ਨਾਲ ਤੁਹਾਨੂੰ ਨਹੀਂ ਲੱਗਦਾ ਕਿ ਇਹ ਕਮੀ ਹੈ, ਉਹ ਖਲਦੀ ਪਈ ਹੈ?
ਦੇਖੋ, ਜੋ ਮੈਂ ਸੁਣਿਆ, ਮੈਨੂੰ ਤਾਂ ਨਹੀਂ ਦੱਸ ਕੇ ਗਏ, ਲੇਕਿਨ ਉਹ ਵਿਦੇਸ਼ ਗਏ ਨੇ ਹਾਂ, ਔਰ ਕਮਿਟਮੈਂਟ ਪਹਿਲਾਂ ਦੀ ਆ,
ਪ੍ਰਤਾਪ ਸਿੰਘ ਬਾਜਵਾ।
ਤੇ ਕਈ ਦਫਾ ਹੋ ਜਾਂਦਾ ਇੱਦਾਂ।
ਨਹੀਂ, ਤੁਹਾਨੂੰ ਲੱਗਦਾ ਜਾਣਾ ਚਾਹੀਦਾ ਸੀ? ਇਹ ਨੱਕ ਦਾ ਸਵਾਲ ਕਾਂਗਰਸ ਦਾ ਬਣਿਆ ਪਿਆ।
ਦੇਖੋ, I am no one to say, ਇਹ ਤਾਂ ਤੁਸੀਂ ਸਵਾਲ ਉਹਨਾਂ ਨੂੰ ਕਰਿਓ, ਲੇਕਿਨ ਜਿੱਥੇ ਤਾਈਂ ਮੇਰਾ ਆਪਣੇ ਵਿਊ ਆ, ਕਈ ਵਾਰ ਜਾਣਾ ਪੈ ਜਾਂਦਾ, ਮਜਬੂਰੀ ਹੋ ਜਾਂਦੀ ਹੈ।
ਰਾਣਾ ਜੀ, Raja Warring ਵੀ ਜਿਹੜੇ ਨੇ ਉਹ ਨਜ਼ਰ ਨਹੀਂ ਆ ਰਹੇ ਕੰਪੇਨ ਦੇ ਵਿੱਚ, ਜਦ ਕਿ ਉਹਨਾਂ ਨੂੰ ਹੋਣਾ ਚਾਹੀਦਾ ਹੈ। ਜਿਵੇਂ ਕਿ ਕਿਹਾ ਜਾਂਦਾ ਕਿ ਪ੍ਰਧਾਨ ਦੀ ਮੌਜੂਦਗੀ ਵੀ ਜ਼ਰੂਰੀ ਹੋ ਜਾਂਦੀ ਹੈ।
ਤੁਸੀਂ ਵੇਖਿਆ ਹੋਣਾ ਕਿ ਜਿੱਦਣ ਆਪਾਂ ਆਸ਼ੂ ਜੀ ਦਾ ਪਰਚਾ ਭਰਾਉਣਾ ਸੀ, ਪ੍ਰਧਾਨ ਜੀ ਆਏ। ਇੰਨਾ ਕੀ ਹੁੰਦਾ, ਬਾਕੀ ਪ੍ਰਧਾਨ ਨੇ ਬੜੇ ਪ੍ਰੋਗਰਾਮ ਸਟੇਟ ਦੇ ਪਹਿਲਾਂ ਹੀ ਚਾਲੂ ਸੀਗੇ, ਉਹ ਵੀ ਕਰਨੇ ਆ ਤੇ ਠੀਕ ਹੈ।
ਲੇਕਿਨ ਇੱਦਾਂ ਦਾ ਪ੍ਰਭਾਵ ਕਿਉਂ ਪੈਂਦਾ ਹੈ, ਜਿਵੇਂ ਕਿ ਦੋ ਧੜਿਆਂ ਦਾ ਜਿਹੜਾ ਸੜਕਾਂ 'ਤੇ ਆ ਚੁੱਕਾ ਹੁਣ ਤਾਂ, ਹੁਣ ਇਹ ਕੋਈ ਇਹ ਨਹੀਂ ਰਹਿ ਗਿਆ ਕਿ ਇੱਕ ਕਮਰੇ ਦੇ ਵਿੱਚ ਦਾ ਰਹਿ ਗਿਆ ਜਾਂ ਪਾਰਟੀ ਦੇ ਅੰਦਰ ਦਾ। ਇਹ ਸਭ ਨੂੰ ਨਜ਼ਰ ਆ ਰਿਹਾ, ਪੰਜਾਬ ਦੀ ਜਨਤਾ ਨੂੰ ਨਜ਼ਰ ਆ ਰਿਹਾ, ਪਾਰਟੀ ਵਰਕਰਸ ਨੂੰ ਨਜ਼ਰ ਆ ਰਿਹਾ ਕਿ ਦੋ ਧੜੇ ਬਣ ਚੁੱਕੇ ਨੇ। ਤੇ ਤੁਹਾਨੂੰ ਨਹੀਂ ਲੱਗਦਾ ਜਿਸ ਤਰ੍ਹਾਂ ਧੜੇ ਬਣ ਰਹੇ ਨੇ ਤੇ ਇਹਦਾ ਨੁਕਸਾਨ ਵੀ ਜਿਹੜਾ ਉਹ ਕਾਂਗਰਸ ਪਾਰਟੀ ਨੂੰ ਬਹੁਤ ਵਾਰ ਸਹਿਣਾ ਪਿਆ?
ਮੈਂ ਸਮਝਦਾ ਕਿ ਜਦ ਤਾਈਂ ਪ੍ਰਧਾਨ ਇੱਥੇ ਪਰਚਾ ਭਰਾਉਣ ਨਹੀਂ ਆਏ ਸੀਗੇ, ਜੋ ਤੁਸੀਂ ਕਹਿ ਰਹੇ ਹੋ ਫੀਲਿੰਗ ਲੋਕਾਂ 'ਚ ਸੀ, ਉਹਦੇ ਬਾਅਦ ਬਘੇਲ ਸਾਹਿਬ, ਪ੍ਰਧਾਨ ਜੀ, ਹੋਰ ਵੱਡੇ ਲੀਡਰ ਸਾਰੇ ਦੇ ਸਾਰੇ ਆਸ਼ੂ ਜੀ ਦਾ ਪਰਚਾ ਭਰਾਉਣ ਲਈ ਆਏ।
ਲੇਕਿਨ ਉਹ ਕਹਿ ਰਹੇ ਕਿ ਪ੍ਰੋਟੋਕੋਲ ਦੇ ਤਹਿਤ ਜਿਹੜੇ ਨੇ ਉਹਨਾਂ ਨੂੰ ਆਉਣਾ ਪੈਣਾ ਸੀ, ਲੇਕਿਨ ਉਸ ਤੋਂ ਬਾਅਦ ਨਹੀਂ ਨਜ਼ਰ ਆਏ ਦੁਬਾਰਾ।
ਇਹ ਕਲੈਰਿਟੀ ਹੋ ਗਈ। ਨਹੀਂ, ਪ੍ਰੋਟੋਕੋਲ ਨਹੀਂ, ਪ੍ਰੋਟੋਕੋਲ ਦੇ ਨਾਲ ਨਾਲ ਜ਼ਿੰਮੇਵਾਰੀ ਵੀ ਆ, ਇਹ ਨਹੀਂ ਗੱਲ, ਉਹਨਾਂ ਨੇ ਨਿਭਾਈ ਵੀ ਆ, ਇਹੋ ਜਿਹੀ ਗੱਲ ਨਹੀਂ ਆ। ਹੁਣ ਜਦੋਂ ਹੁਣ ਅਸੀਂ ਫਿਰ
ਤੁਹਾਡੀ ਪ੍ਰਧਾਨ ਦੇ ਨਾਲ ਤੁਹਾਡੀ ਪੂਰੀ ਸਹਿਮਤੀ ਹੈਗੀ ਹੈ? ਮਤਲਬ ਕਿ ਜਿਵੇਂ ਤੁਸੀਂ ਪਹਿਲੇ ਵੀ ਕਿਹਾ ਸੈਲਫੀ ਸਮਾਈਲ ਹੈ, ਪ੍ਰਧਾਨ ਦੇ ਉੱਪਰ ਕਈ ਵਾਰ ਸਵਾਲ ਚੱਕੇ, ਇਹ ਵੀ ਗੱਲ ਆਈ ਕਿ ਚਿੱਠੀਆਂ ਵੀ ਹਾਈ ਕਮਾਨ ਨੂੰ ਲਿਖੀਆਂ ਗਈਆਂ ਨੇ।
ਮੇਰੀ ਤਾਂ ਦੇਖੋ, ਮੈਂ ਤਾਂ ਕਦੇ ਕਿਸੇ ਨੂੰ ਚਿੱਠੀ ਲਿਖੀ ਨਹੀਂ, ਇਹ ਮੇਰੀ ਆਦਤ ਨਹੀਂ ਸ਼ਿਕਾਇਤ ਕਰਨ ਦੀ। ਹਾਂ, ਜੇ ਮਾੜੀ ਮੋਟੀ ਹੋ ਗਈ ਤਾਂ ਕਲੀਅਰ ਵੀ ਹੋ ਜਾਣੀ ਆ, ਰੌਲਾ ਕਾਹਦਾ? ਇਹ ਕੋਈ ਪਰਮਾਨੈਂਟ ਥੋੜ੍ਹੀ ਨਾ ਕਿ ਅਸੀਂ ਗੁੱਸੇ ਹੋ ਗਏ ਤਾਂ ਪੱਕ ਸਾਰੀ ਉਮਰ ਹੀ ਗੁੱਸੇ ਰਹਿਣਾ। ਠੀਕ ਹੈ, ਪ੍ਰਧਾਨ ਨਾਲ ਖਤਮ ਖਤਮ ਹੈ, ਖਤਮ ਹੈ,
ਚਲੋ ਗਿਲਾ ਸ਼ਿਕਵਾ ਸੀਗਾ ਉਹ ਖਤਮ ਹੋ ਗਿਆ ਹੋਇਆ, ਮਤਲਬ ਕਿ ਤੁਸੀਂ ਮੰਨਦੇ ਹੋ ਡਿਜ਼ਰਵਿੰਗ ਨੇ ਜਿਹੜੇ Raja Warring ਨੇ ਐਜ਼ ਅ ਪ੍ਰਧਾਨ ਪੰਜਾਬ।
ਠੀਕ ਹੈ, ਚੱਲ ਰਿਹਾ ਕੰਮ।
ਹੁਣ ਚੰਨੀ ਜੀ ਵੀ ਨਾਲ ਲੱਗੇ ਹੋਏ ਨੇ ਪੂਰੇ, ਕਿੱਦਾਂ ਦੀ ਕੈਂਪੇਨ ਕਿਸ ਤਰ੍ਹਾਂ ਦੀ ਚੱਲ ਰਹੀ ਹੈ?
ਦੇਖੋ, ਚੰਨੀ ਜੀ ਬਹੁਤ ਮਿਹਨਤ ਕਰ ਰਹੇ ਆ ਔਰ ਤਨਦੇਹੀ ਨਾਲ ਲੱਗੇ ਆ, ਕਿਉਂਕਿ ਪ੍ਰਧਾਨ ਕੋਲ ਤਾਂ ਕੰਮ ਬੜਾ ਹੁੰਦਾ ਔਰ ਜਗ੍ਹਾ ਜਗ੍ਹਾ ਸੰਵਿਧਾਨ ਬਚਾਓ ਰੈਲੀ, ਫਿਰ ਬਲਾਕ ਨੂੰ ਜੋੜੋ, ਉਹਦਾ ਪ੍ਰੋਗਰਾਮ, ਤਾਂ ਉਹ ਵੀ ਜ਼ਰੂਰੀ ਆ। ਜਿਹੜਾ ਨੈਸ਼ਨਲ ਪ੍ਰੋਗਰਾਮ ਹੈ ਉਹਨਾਂ ਨੂੰ ਇਗਨੋਰ ਨਹੀਂ ਕੀਤਾ ਜਾ ਸਕਦਾ। ਔਰ ਚੰਨੀ ਜੀ ਤਾਂ ਮੇਰੇ ਕੋਲ ਪ੍ਰੋਗਰਾਮ ਨਹੀਂ, ਅਸੀਂ ਡਟ ਕੇ ਇੱਧਰ ਲੱਗੇ ਹੋਆ, ਬਾਕੀ ਤੇ ਵੀ ਲੀਡਰਸ਼ਿਪ ਆਈ ਆ ਔਰ ਕੋਈ ਕਮੀ ਨਹੀਂ। ਜੇ ਹੋਰ ਬੰਦਿਆਂ ਦੀ ਲੋੜ ਹੋਈਗੀ ਉਹ ਪ੍ਰਧਾਨ ਜੀ ਨੂੰ ਕਹਿ ਕੇ ਮੰਗਾ ਲਾਂਗੇ।
ਮਤਲਬ ਕਾਂਗਰਸ ਇੱਕ ਮੰਚ ਤੇ ਆ ਹੁਣ ਨੋਮੀਨੇਸ਼ਨ ਫਾਈਲ ਕਰਨ ਤੋਂ ਬਾਅਦ।
ਬਿਲਕੁਲ, ਜਿੰਨੇ ਬੰਦੇ ਜਿੰਨੇ ਬੰਦਿਆਂ ਦੀ ਲੋੜ ਹੋਏਗੀ, ਮੈਂ ਪ੍ਰਧਾਨ ਜੀ ਨੂੰ ਲਿਖ ਕੇ ਕਿ ਵੀ ਇੰਨੇ ਬੰਦੇ ਹੋਰ ਦੇ ਉਹ ਆ ਜਾਣਗੇ, ਕੋਈ ਇਹੋ ਜਿਹੀ ਗੱਲ ਨਹੀਂ।
ਇਹ ਵੀ ਕਹਿ ਰਹੇ ਕਿ ਸ਼ਹਿਰ ਦੀ ਲੀਡਰਸ਼ਿਪ ਵੀ ਜਿਹੜੀ ਹੈ ਉਹ ਪੂਰੀ ਤਰ੍ਹਾਂ ਆਸ਼ੂ ਜੀ ਦੇ ਨਾਲ ਤੁਰਦੀ ਨਹੀਂ ਪਈ ਤੇ ਜਿਹਦਾ ਖਮਿਆਜਾ ਭੁਗਤਣਾ ਪੈ ਸਕਦਾ। ਇਹ ਇਲੈਕਸ਼ਨ ਤੁਸੀਂ ਕਿੰਨਾ ਕੁ ਜ਼ਰੂਰੀ ਸਮਝਦੇ ਹੋ? ਕਿਉਂਕਿ ਕਿਹਾ ਜਾ ਰਿਹਾ ਕਿ ਆਮ ਆਦਮੀ ਪਾਰਟੀ ਔਰ ਕਾਂਗਰਸ ਲਈ, ਇਹ ਦੋਨਾਂ ਲਈ ਇਹ ਇਲੈਕਸ਼ਨ ਜਿਹੜੀ ਹੈ ਨੱਕ ਦਾ ਸਵਾਲ ਬਣੀ ਪਈ ਹੈ।
ਦੇਖੋ, ਜਿੰਨੇ ਬੰਦਿਆਂ ਦੀ ਲੋੜ ਹੈ ਓਨੇ ਬੰਦੇ ਇਸ ਵੇਲੇ ਲੱਗੇ ਆ, ਤੈਨਾਤ ਆ ਔਰ ਬੜੀ ਤਨਦੇਹੀ ਨਾਲ ਕੰਮ ਕਰ ਰਹੇ ਆ। ਜੇ ਹੋਰ ਬੰਦਿਆਂ ਦੀ ਲੋੜ ਹੋਏਗੀ, ਅਸੀਂ ਮੰਗ ਲਾਂਗੇ ਕਾਂਗਰਸ ਪਾਰਟੀ ਤੋਂ।
ਸਾਬਕਾ MLA ਨਾਲ ਚੱਲ ਰਹੇ ਨੇ ਜਿਹੜੇ ਲੁਧਿਆਣਾ ਦੇ?
ਸਾਰੇ ਤੁਸੀਂ ਦੇਖੋ, ਸਾਰੇ ਤੇ ਚੱਲ ਰਹੇ ਆ ਤੇ ਬਹੁਤ ਜ਼ਿਆਦਾ। ਦੇਖੋ ਸ਼ਹਿਰ ਦਾ ਮਾਹੌਲ, ਇਹ ਸ਼ਹਿਰ ਦੀ ਇਲੈਕਸ਼ਨ ਔਰ ਪੇਂਡੂ ਇਲੈਕਸ਼ਨ 'ਚ ਫਰਕ ਹੈ। ਪੇਂਡੂ ਇਲੈਕਸ਼ਨ ਸ਼ੋਅ ਆਫ ਸਟਰੈਂਥ ਵੀ ਹੋ ਜਾਂਦੀ ਆ, ਇੱਥੇ ਸ਼ੋਅ ਆਫ ਸਟਰੈਂਥ ਕਰੋਗੇ ਕਿਹਨੂੰ, ਕਿਹਨੂੰ ਦਿਖਾਓਗੇ? ਇੱਥੇ ਤਾਂ ਲੋਕ ਨਹੀਂ ਚਾਹੁੰਦੇ ਕਿ ਬੇਟਾਈਮੇ ਆ ਕੇ ਸਾਡੀ ਬੈਲ ਵੀ ਖੜਕਾਓ। ਬੜੇ ਸੱਭਿਅਤਾ ਨਾਲ ਅੰਦਰ ਜਾਣਾ ਪੈਂਦਾ, ਵੋਟ ਮੰਗਣੀ ਪੈਂਦੀ ਆ।
ਔਖੀ ਹੈ ਇੱਥੇ ਵੋਟ ਮੰਗਣੀ?
ਇਹ ਇੱਕ ਹਿਸਾਬ ਨਾਲ ਜਿੱਦਾਂ ਆਸ਼ੂ ਜੀ ਇੱਥੇ ਰਹਿੰਦੇ, ਉਹਨਾਂ ਲਈ ਤਾਂ ਬੜੀ ਸੌਖੀ ਆ।
ਸੌਖੀ ਹੈ।
ਤੇ ਪਿੰਡ ਵਾਲਾ ਜਿਹੜਾ ਹੁੰਦਾ ਉਹ ਮਹਿਸੂਸ ਕਰਦਾ, ਯਾਰ ਸਾਡੇ ਪਿੰਡਾਂ 'ਚ ਤਾਂ ਹੋਰ ਹਿਸਾਬ ਨਾਲ, ਇੱਥੇ ਇਲੈਕਸ਼ਨ ਹੋਰ ਹਿਸਾਬ ਨਾਲ ਆ।
ਇੱਥੇ ਬਿਲਕੁਲ ਹੀ ਪਿੰਡ ਪੈਂਦਾ ਹੀ ਨਹੀਂ ਇਸ ਹਲਕੇ ਦੇ ਵਿੱਚ।
ਪਿੰਡ ਪੈਂਦਾ ਨਹੀਂ। ਪੜ੍ਹੇ ਲਿਖੇ ਲੋਕ ਨੇ, ਉਹਨਾਂ ਨੂੰ 2 ਮਿੰਟ ਗੱਲ ਕਰਕੇ, ਚਾਹੇ ਪਾਰਕ ਦੇ ਵਿੱਚ ਚਾਹੇ ਘਰਾਂ ਨੌਕ ਕਰਕੇ ਕਰੋ ਤੇ ਸੱਭਿਅਤਾ ਨਾਲ ਡਿਸਪਲਿਨ 'ਚ ਰਹਿੰਦੇ ਹੋਏ। ਨਹੀਂ ਸਾਡੇ ਪਿੰਡ ਤਾਂ ਇੱਕ ਕਮਰਾ ਹੁੰਦਾ ਉਹਦਾ ਛੋਟਾ ਜਿਹਾ, ਉਹ 'ਚ ਅਸੀਂ ਸਾਰੇ 20-50 ਬੰਦੇ ਜਾ ਪਹੁੰਚੀਦੇ। ਉਹ ਖੁਸ਼ ਹੀ ਬੜਾ ਹੁੰਦਾ, ਕਹਿੰਦਾ 50 ਬੰਦੇ ਆਏ ਘਰ, ਉਹ ਬੈਠੋ ਚਾਹ ਲਿਆਉਣਾ। ਇਹ ਨਹੀਂ ਕਿ ਵੀ ਇੱਥੇ ਚਾਹ ਨਹੀਂ ਕੋਈ ਪੁੱਛਦਾ, ਬਟ ਇੱਥੇ 2-3 ਬੰਦੇ ਜਾਂਦੇ ਅੰਦਰ, ਆਰਾਮ ਨਾਲ ਗੱਲ ਕਰਦੇ ਆ ਤੇ ਬਾਹਰ ਆ ਜਾਂਦੇ ਆ।
ਕਿਸ ਤਰ੍ਹਾਂ ਪ੍ਰਭਾਵ ਨਜ਼ਰ ਆ ਰਿਹਾ ਜਦੋਂ ਤੁਸੀਂ ਜਾ ਕੇ ਲੋਕਾਂ ਨੂੰ ਮਿਲ ਰਹੇ ਹੋ, ਕਿਉਂਕਿ ਤੁਹਾਨੂੰ ਤਾਂ ਕਾਫੀ ਦਿਨ ਹੋ ਗਏ ਨੇ ਇੱਥੇ ਲੁਧਿਆਣੇ 'ਚ ਬੈਠੇ ਹੋਏ, ਕੈਂਪੇਨ ਕਰਦੇ ਹੋਏ, ਕਿਸ ਤਰ੍ਹਾਂ ਦਾ ਪ੍ਰਭਾਵ?
ਮੇਰਾ ਕੋਈ ਕੰਮ ਨਹੀਂ ਆ, ਮੈਂ ਡੋਰ ਟੂ ਡੋਰ ਨਹੀਂ ਕਰਦਾ ਤੇ ਨਾ ਮੇਰੀ ਡਿਊਟੀ ਆ।
ਮੋਨੀਟਰਿੰਗ ਕਰ ਰਹੇ ਹੋ?
ਇਹ ਦੇਖੋ, ਮੈਂ ਆਰਗੇਨਾਈਜ਼ ਕਰ ਰਿਹਾ, that is my job. ਹੁਣ ਮੈਂ ਕਹਾਂ ਜੀ ਮੈਂ ਝੂਠ ਬੋਲਦਾ, ਮੈਂ ਡੋਰ ਟੂ ਡੋਰ ਕਰਦਾ, ਨਹੀਂ ਕਰਦਾ। ਸੀਨੀਅਰ ਲੀਡਰਸ਼ਿਪ ਜਿਹੜੇ ਮੇਰੇ ਨਾਲੋਂ 10-10, 15-15 ਸਾਲ ਵੱਡੇ, ਜਿਵੇਂ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਦੀ ਗੱਲ ਕਰ ਲਓ, ਉਹ ਡੋਰ ਟੂ ਡੋਰ ਜਾ ਰਹੇ ਆ ਜਿੱਥੇ ਲੋੜ ਹੈ, ਜੇ ਮੀਟਿੰਗਾਂ ਉੱਥੇ ਜਾ ਰਹੇ ਆ ਤੇ ਜੇ ਉਹਨਾਂ ਦੀ ਡਿਊਟੀ ਲੱਗੀ ਆ, ਉਹ ਤੈਨਾਤ ਨੇ।
ਬਿਲਕੁਲ।
ਇਸੇ ਤਰ੍ਹਾਂ ਜਿਹਦੀ ਜਿਹਦੀ ਡਿਊਟੀ ਲਾਈ ਆ, ਚੰਨੀ ਜੀ ਆ, ਚੰਨੀ ਜੀ ਡੋਰ ਟੂ ਡੋਰ ਥੋੜ੍ਹਾ ਨਾ ਕਰਨਗੇ। ਉਹ ਜਿੱਥੇ ਜਲਸੇ ਆ ਜਾਂ ਜਿੱਥੇ ਕੋਈ ਸਭਾ ਆ ਜਾਂ ਜਿੱਥੇ ਵਰਕਰਸ ਨੂੰ ਸੰਬੋਧਨ ਕਰਨਾ ਜਾਂ ਜਿੱਥੇ ਪ੍ਰੈਸ ਕਾਨਫਰੰਸ ਕਰਨੀ, ਇਹ ਡਿਊਟੀਆਂ ਵੱਖਰੀਆਂ ਵੱਖਰੀਆਂ, ਵੱਖਰੇ ਲੀਡਰ ਦੀਆਂ ਵੱਖਰੀਆਂ ਵੱਖਰੀਆਂ ਡਿਊਟੀਆਂ as per their taste. And ਹਰੇਕ ਬੰਦੇ ਦਾ ਆਪਣਾ ਟੇਸਟ ਹੁੰਦਾ। ਕਈ ਬੰਦੇ ਪ੍ਰੈਸ ਨੂੰ ਫੇਸ ਕਰਨਾ ਚਾਹੁੰਦੇ, ਕਈ ਸੋਸ਼ਲ ਮੀਡੀਆ ਨੂੰ ਹੈਂਡਲ ਕਰ ਰਹੇ ਆ ਤੇ ਕੋਈ ਫੀਲਡ 'ਚ ਕੰਮ ਕਰ ਰਿਹਾ। ਸੋ ਰਲ ਮਿਲ ਕੇ ਅਸੀਂ ਸਾਰੇ ਪੂਰੀ ਜਿੰਨੇ ਕੁ ਬੰਦਿਆਂ ਦੀ ਲੋੜ ਹੈ ਲੱਗੇ ਆ।
ਤੇ ਹੁਣ ਕਿਸ ਤਰ੍ਹਾਂ, ਮਤਲਬ ਕਿ ਅਗਰ ਦੇਖਿਆ ਜਾਏ ਕਿ ਆਸ਼ੂ ਜੀ ਦਾ ਪ੍ਰਭਾਵ ਇੱਥੇ ਤੁਸੀਂ ਕਿਸ ਤਰ੍ਹਾਂ ਦੇਖ ਰਹੇ ਹੋ? ਕਿਉਂਕਿ ਉਹਨਾਂ ਦੇ ਇੱਕ ਇਹ ਵੀ ਦੋਸ਼ ਲੱਗਦਾ ਕਿ ਉਹ ਗੁੱਸੇ ਵਾਲੇ ਬਹੁਤ ਨੇ, ਇਹ ਵੱਡਾ ਦੋਸ਼ ਲੱਗਦਾ ਲੋਕਾਂ ਨੇ, ਇੱਦਾਂ ਦੀ ਸ਼ਿਕਾਇਤ ਆ ਰਹੀ ਕਿ ਆਸ਼ੂ ਜੀ ਬਹੁਤ ਗੁੱਸੇ ਵਾਲੇ ਨੇ, ਇਸ ਕਰਕੇ ਪਿਛਲੀ ਵਾਰ ਵੋਟਾਂ ਨਹੀਂ ਪਾਈਆਂ ਉਹਨਾਂ ਨੂੰ।
ਦੇਖੋ, ਆਮ ਆਦਮੀ ਪਾਰਟੀ ਇੱਕ ਕਮਰੇ ਦੀ ਪਾਰਟੀ ਆ, ਉਹ 'ਚ ਸਟ੍ਰੈਟਜੀ ਬਣਾਉਂਦੇ ਆ, ਫਿਰ ਉਹਨੂੰ ਸੋਸ਼ਲ ਮੀਡੀਆ ਦੇ ਉੱਤੇ ਕਿੱਦਾਂ ਬੰਦੇ ਨੂੰ ਪ੍ਰੈਜ਼ੈਂਟ ਕਰਨਾ। ਚੰਗੇ ਭਲੇ ਬੰਦੇ ਨੂੰ ਗੁੱਸੇ ਵਾਲਾ ਸ਼ੋਅ ਕਰ ਦਿਓ। ਫੋਟੋਆਂ ਤਾਂ ਯਾਰ ਮੇਰੀ ਵੀ ਕਿਤੇ ਗੁੱਸੇ 'ਚ ਨਿਕਲ ਆਊਗੀ, ਹੋ ਸਕਦਾ ਮੈਂ ਗੁੱਸੇ 'ਚ ਨਾ ਹੋਵਾਂ, ਮੇਰੇ ਐਕਸ਼ਨ ਉੱਦਾਂ ਦੇ ਹੋਣ, ਹੁੰਦਾ ਨਾ। ਐਸੇ 'ਚੋਂ ਤੁਸੀਂ ਮੇਰੀ ਕੱਢ ਲਓ ਕੋਈ ਨਾ ਕੋਈ ਇਹੋ ਜਿਹੀ ਕਿ ਰਾਣਾ ਤਾਂ ਗੁੱਸੇ ਨਾਲ ਬੋਲਦਾ। ਤੇ ਆਸ਼ੂ ਜੀ ਦਾ ਜਿਹੜਾ ਉਹਨਾਂ ਨੇ ਪ੍ਰਭਾਵ ਪਾਇਆ ਜਨਤਾ ਦੇ ਵਿੱਚ, ਬਹੁਤ ਸੋਚ ਸਮਝ ਕੇ ਪਾਇਆ। ਲੇਕਿਨ ਲੋਕ ਚਾਹੁੰਦੇ ਕੀ ਆ? ਜਿਹਦਾ ਕੰਮ ਆ ਉਹ ਤਾਂ ਕਹਿੰਦਾ ਵੀ ਅਫਸਰ ਨੂੰ ਜਰਾ ਖਿੱਚ ਕੇ ਕਹੀਂ। ਜੇ ਮੈਂ ਹੀ ਪੋਲਾ ਜਿਹਾ ਕਹਿੰਦਾ, ਕਹਿੰਦਾ ਉੱਦਾਂ ਨਹੀਂ ਕਿਹਾ ਜਿੱਦਾਂ ਰਾਣਾ ਕਹਿੰਦਾ ਹੁੰਦਾ, ਇੱਕ ਵਾਰ ਫਿਰ ਹੋਰ ਫੋਨ ਮਾਰ। ਕਹਿੰਦੇ ਲੋਕ, ਪਬਲਿਕ ਡਿਮਾਂਡ ਹੈ।
ਕਿ ਜਿੱਦਾਂ ਰਾਣਾ ਫੋਨ ਮਾਰਦਾ ਇਦਾਂ ਮਾਰੋ, ਖਿੱਚ ਕੇ ਫੋਨ ਵੱਜਣਾ ਚਾਹੀਦਾ।
ਖਿੱਚ ਕੇ।
ਲੋਕ ਪਸੰਦ ਕਰਦੇ ਨੇ ਕਿ ਅਸੀਂ ਲੀਡਰ ਕੋਲ ਜਾਈਏ, ਉਹ ਐਸਾ ਅਫਸਰ ਨੂੰ ਫੋਨ ਮਾਰੇ ਦੱਬ ਕੇ ਕਿ ਸਾਡਾ ਕੰਮ ਹੋ ਜੇ।
ਦੇਖੋ, ਸ਼ੁਰੂ ਸ਼ੁਰੂ ਦੇ ਵਿੱਚ ਜਦ ਮੈਂ ਪੋਲਿਟਿਕਸ 'ਚ ਆਇਆ ਤੇ ਅਫਸਰ ਵੀ ਸੀਰੀਅਸਲੀ ਨਹੀਂ ਲੈਂਦੇ ਬੰਦੇ ਨੂੰ, ਤੇ ਉਦੋਂ ਮੈਂ ਵੀ ਖਿੱਚ ਕੇ ਫੋਨ ਮਾਰਦਾ ਸੀ। ਹੁਣ ਜਨਤਾ ਨੂੰ ਵੀ ਪਤਾ ਲੱਗ ਗਿਆ ਕਿ ਰਾਣੇ ਨੂੰ ਖਿੱਚ ਕੇ ਫੋਨ ਮਾਰਨ ਦੀ ਲੋੜ ਨਹੀਂ, ਬੇਨਤੀ ਕਰਨ ਦੀ ਲੋੜ ਹੈ ਤੇ ਕੰਮ ਹੋ ਜਾਣਾ। ਪਿਆਰ ਨਾਲ ਕਹਿ ਲਈਦਾ, ਉਹਨਾਂ ਕੰਮ ਹੋ ਜਾਂਦਾ।
ਬੇਟੇ ਨੂੰ ਵੀ ਤੁਸੀਂ ਉਹੀ ਗੁਣ ਦਿੱਤੇ, ਆਵਾਜ਼ ਤਾਂ ਉਹ ਵੀ ਪੂਰੀ ਗਰਜਦੀ, ਭਾਵੇਂ ਵਿਧਾਨ ਸਭਾ ਹੋਵੇ, ਫੋਨ ਤੇ ਉਹ ਵੀ ਇਦਾਂ ਹੀ ਗਰਜਦੇ।
ਦੇਖੋ, ਇਹ ਮਾਲਕ ਦੀ ਕਿਰਪਾ ਆ, ਬੰਦਾ ਕੋਈ ਚੀਜ਼ ਨਹੀਂ। ਜੇ ਸੱਚਾ ਪਾਤਸ਼ਾਹ ਕਿਰਪਾ ਕਰੇ ਤਾਂ ਹੀ ਉਹ ਗੱਲਾਂ।
ਤੁਸੀਂ ਆਪਣੀ ਗੱਲ ਕੀਤੀ ਨਾ, ਕਿਉਂਕਿ ਮੈਂ ਵਿਧਾਨ ਸਭਾ 'ਚ ਦੇਖਿਆ ਸੀ ਤੁਹਾਡੇ ਬੇਟੇ ਵੀ ਬਹੁਤ ਗਰਜਦੇ ਨੇ ਕਿ ਆਵਾਜ਼ ਉਹ ਵੀ ਤੁਹਾਡੇ ਵਾਂਗੂ ਹੈ।
ਉਹ ਦੇਖੋ, ਆਵਾਜ਼ ਲੋਕਾਂ ਲਈ ਚੱਕਣੀ ਪੈਂਦੀ ਆ, ਕਈ ਦਫਾ ਉੱਚੀ ਵੀ ਚੱਕਣੀ ਪੈਂਦੀ ਆ, ਪਿੱਚ ਹਾਈ ਕਰਨੀ ਪੈਂਦੀ ਆ।
ਤੁਹਾਨੂੰ ਲੱਗਦਾ ਲੀਡਰ ਦੀ ਜਿਹੜੀ ਪਿੱਚ ਹੈ ਉਹ ਹਾਈ ਹੋਣੀ ਚਾਹੀਦੀ ਹੈ ਤਾਂ ਹੀ ਲੋਕਾਂ ਦੇ ਕੰਮ ਹੁੰਦੇ ਨੇ?
ਬਿਲਕੁਲ। ਅਗਰ ਤੁਸੀਂ ਹੱਥ ਹੀ ਜੋੜਦੇ ਰਹੋ, ਬੇਨਤੀ ਹੈ, ਮੈਂ ਤਹਿਸੀਲਦਾਰ ਸਾਹਿਬ ਨੂੰ ਬੇਨਤੀ ਕੀਤੀ ਵੀ ਬੇਨਤੀ ਨਾਲ ਥੋੜ੍ਹਾ ਨਾ ਕੰਮ ਹੋਣਾ, ਆਰਡਰ ਨਾਲ ਹੋਣਾ। You are there as a minister, ਤੁਸੀਂ ਆਰਡਰ ਕਰੋਗੇ ਕੀ ਹੋਣਾ ਚਾਹੀਦਾ। ਮੈਂ ਬੇਨਤੀ ਕਰਦਾ ਜੀ, ਇਹ ਨਹੀਂ। ਔਰ ਇਹ ਵੀ ਨਹੀਂ ਕਿ ਵੀ ਆਪਾਂ ਕਹੀਏ ਕਿਸੇ ਦੀ ਬੇਇੱਜ਼ਤੀ ਕਰਨੀ ਆ, ਲੇਕਿਨ ਤੁਹਾਨੂੰ ਫਰਮ ਤੇ ਹੋਣਾ ਪਊਗਾ ਨਾ। ਕੰਮ ਕਹੋ ਤੇ ਫਰਮਨੈਸ ਨਾਲ ਕਹੋ, ਨਹੀਂ ਨਾ ਕਹੋ।
ਤੁਸੀਂ ਕਿੰਨੀ ਟੱਕਰ ਮੰਨਦੇ ਹੋ ਆਮ ਆਦਮੀ ਪਾਰਟੀ ਨਾਲ ਇਸ ਵਕਤ?
ਆਮ ਆਦਮੀ ਪਾਰਟੀ ਦਾ ਲੋਕ, ਦੇਖੋ, ਆਮ ਆਦਮੀ ਪਾਰਟੀ ਸੱਤਾ 'ਚ ਆ, ਲੋਕ ਸ਼ਾਇਦ ਬੋਲਣ ਨਾ, ਲੇਕਿਨ ਉਹਨਾਂ ਨੇ ਇਹ ਵੀ ਦੇਖਣਾ, ਜਿੱਦਾਂ ਆਪਾਂ ਹੁਣ ਇੱਕ ਬੋਰਡ ਲੱਗਿਆ ਮੈਂ ਦੇਖਿਆ ਆ ਫਿਰੋਜ਼ਪੁਰ ਰੋਡ ਦੇ ਉੱਤੇ, ਪਾਵਰ ਜਿਹੜਾ ਟਰਾਂਸਫਾਰਮਰ ਹੁੰਦਾ ਉਹਦੇ 'ਤੇ ਅਨਇੰਟਰਪਟਡ ਬਿਜਲੀ ਸਪਲਾਈ, ਠੀਕ ਹੈ, ਅਨਇੰਟਰਪਟਡ ਹੈ। ਆਪਾਂ ਪ੍ਰੋਗਰਾਮ ਚਾਲੂ ਕੀਤਾ, ਹੁਣ 10-15 ਮਿੰਟ ਤਾਂ ਹੋ ਗਏ ਬਿਜਲੀ ਨੂੰ ਗਈ ਨੂੰ, ਤੇ ਤੁਹਾਨੂੰ ਦੁਬਾਰਾ ਤਕਲੀਫ ਕਰਨੀ ਪਈ। ਪਤਾ ਨਹੀਂ ਇਹ ਤੁਸੀਂ ਕਨੈਕਟ ਕਰ ਪਾਓਗੇ, ਵਿੱਚ ਗੈਪ ਰਹਿ ਜਾਊਗਾ। ਬੜੇ ਜ਼ਰੂਰੀ ਕੰਮ ਹੁੰਦੇ ਆ, ਜਿਹੜੇ ਕੰਟੀਨਿਊਸ ਪ੍ਰੋਸੈਸ ਹੈ ਇੰਡਸਟਰੀ ਦਾ, ਉਹ ਹੈਂਪਰ ਹੁੰਦਾ। ਘਰਾਂ ਦੇ ਵਿੱਚ ਅੱਜ ਕੋਈ ਬੰਦਾ 15 ਮਿੰਟ ਨਹੀਂ ਗਰਮੀ ਬਰਦਾਸ਼ਤ ਕਰ ਸਕਦਾ, ਇੱਥੇ 2-2 ਘੰਟੇ ਬਿਜਲੀ ਨਹੀਂ ਆਉਂਦੀ, ਫਾਲਟ ਨਹੀਂ ਜਾਂਦੇ। ਸੋ ਬਿਜਲੀ ਵੱਲੋਂ ਲੋਕ ਔਖੇ ਆ। ਲਾਅ ਐਂਡ ਆਰਡਰ ਦੀ ਗੱਲ ਕਰ ਲਓ, ਲਾਅ ਐਂਡ ਆਰਡਰ ਦਾ ਬੁਰਾ ਹਾਲ ਹੈ। ਫਿਰੌਤੀਆਂ ਲੋਕਾਂ ਨੇ ਦਿੱਤੀਆਂ ਔਰ ਸਰ ਬੰਦੇ ਪ੍ਰਾਪਰਟੀ ਡੀਲਰਾਂ ਨੂੰ, ਕੱਲ੍ਹ ਰਾਤ ਮੈਂ ਬੈਠਾ ਸੀਗਾ, ਉਹ ਕਹਿੰਦੇ ਜੀ ਲੁਧਿਆਣੇ 'ਚ ਕੋਈ ਪ੍ਰਾਪਰਟੀ ਡੀਲਰ ਹੈ ਨਹੀਂ ਜਿਹਨੇ ਪੈਸੇ ਨਾ ਦਿੱਤੇ ਹੋਣ।
ਹਾਂਜੀ, ਬੋਲਦੇ ਨਹੀਂ। ਇੱਦਾਂ ਹੀ ਇੰਡਸਟਰੀਲਿਸਟ ਆ ਜਿਹਦੇ ਕੋਲ ਯਾਰ ਕਈ ਆ ਬੰਦਿਆਂ ਨੂੰ ਤਾਂ ਇਹੋ ਜਿਹਿਆਂ ਨੂੰ ਫੋਨ ਆ ਗਏ ਜਿਨ੍ਹਾਂ ਦੀ ਸ਼ਮਤਾ ਸਾਰਾ ਕੁਝ ਵੇਚ ਵਟ ਕੇ 10 ਲੱਖ ਦੀ ਨਹੀਂ, 50 ਲੱਖ ਦਾ ਫੋਨ ਆਇਆ। ਉਹ ਫਿਰ ਮੈਂ ਪੁਲਿਸ ਅਫਸਰ ਨੂੰ ਕਿਹਾ ਇੱਕ ਨੂੰ, ਮੈਂ ਯਾਰ ਇਹ ਸਾਡਾ ਮੁਲਾਜ਼ਮ ਆ, ਇਹਨੂੰ 50 ਲੱਖ ਦਾ ਫੋਨ ਆ ਗਿਆ। ਫਿਰ ਮੈਨੂੰ ਵਾਪਸ ਉਹਨਾਂ ਨੇ ਕੋਈ ਹੋਊਗਾ ਸਿਸਟਮ ਉਹਨਾਂ ਦਾ, ਉਹ ਕਹਿੰਦੇ ਜੀ ਉਹ ਗਲਤ ਐਡਰੈਸ 'ਤੇ ਚਿੱਠੀ ਆ ਗਈ, ਮਤਲਬ ਫੋਨ ਗਲਤ ਬੰਦੇ ਨੂੰ, ਨਾਂ ਉਹੀ ਸੀ, ਸੀਗਾ ਕੋਈ ਹੋਰ ਤੇ ਗਲਤ ਨੂੰ ਆ ਗਈ। ਹੁਣ ਪੁਲਿਸ ਨੂੰ ਇਹ ਵੀ ਪਤਾ, ਲੇਕਿਨ ਫਿਰ ਬੰਦੇ ਨਹੀਂ ਫੜੇ ਜਾ ਰਹੇ। ਯਾਰ ਉਹ ਹੈ ਕੀ ਇਹ? ਚਾਹੇ ਡਰੱਗ ਦੀ ਗੱਲ ਕਰ ਲਓ, ਡਰੱਗ 4 ਗੁਣਾ ਵਧਿਆ, 4 ਗੁਣਾ।
ਲੇਕਿਨ ਉਹ ਤਾਂ ਕਹਿੰਦੇ ਯੁੱਧ ਨਸ਼ੇ ਵਿਰੁੱਧ ਦੇ ਵਿੱਚ ਤਾਂ ਸਾਰਾ ਨਸ਼ਾ ਆਂਕੜੇ ਜਾਰੀ ਕੀਤੇ ਨੇ ਕਿ ਇੰਨਾ।
ਯੁੱਧ ਨਸ਼ੇ ਵਿਰੁੱਧ ਤੇ ਇੱਥੇ ਤਿੰਨ ਬੰਦੇ ਮਰੇ, ਤਿੰਨ ਬੰਦੇ ਇਸੇ ਸ਼ਹਿਰ 'ਚ ਮਰੇ। ਉਹ ਡਰੱਗ ਜਿਹੜੀ ਭਗਵੰਤ ਮਾਨ ਜੀ ਦੀ ਟੀ-ਸ਼ਰਟ ਪਾ ਕੇ ਬੰਦਾ ਡਿੱਗਿਆ ਪਿਆ ਨਸ਼ੇ ਖਾ ਕੇ। ਚਲੋ ਮੈਂ ਇਹ ਨਹੀਂ ਕਹਿੰਦਾ ਕਿ ਵੀ ਓਵਰਨਾਈਟ ਡਰੱਗ ਖਤਮ ਹੋ ਸਕਦੀ ਆ, ਲੇਕਿਨ ਵਾਅਦੇ ਕਿਉਂ ਕਰੋ? ਤੁਸੀਂ ਡੇਟਾਂ ਦਿਓ ਕਿ 22 2022 ਚ।
ਵਾਅਦੇ ਤਾਂ ਤੁਸੀਂ ਵੀ ਕਰਦੇ ਹੋ, ਕਾਂਗਰਸ ਵੀ ਕਰਦੀ, ਬੀਜੇਪੀ ਵੀ ਕਰਦੀ, ਅਕਾਲੀ ਦਲ ਵੀ, ਸਾਰੇ ਕਰਦੇ ਨੇ।
ਨਹੀਂ ਨਹੀਂ ਨਹੀਂ, ਫਰਕ ਹੈ, ਫਰਕ ਹੈ, ਫਰਕ ਹੈ।
ਕੀ ਫਰਕ, ਕੀ ਅੰਤਰ ਕੀ ਹੈ?
ਤੇ ਜੇ ਵਾਅਦੇ ਕੀਤੇ, ਸਾਨੂੰ ਘਰ ਨੂੰ ਵੀ ਤੋਰ ਦਿੱਤਾ। ਔਰ ਉਹ ਉਸ ਵਾਅਦੇ ਇੱਕ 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 ਕੰਮ ਨਹੀਂ ਕੀਤਾ, ਉਹਦੇ ਕਰਕੇ ਸਾਨੂੰ ਘਰ ਨੂੰ ਤੋਰਿਆ। ਤੇ ਉਹਦੇ ਇਲਾਵਾ ਜਦੋਂ ਲੀਡਰਸ਼ਿਪ ਦੂਜੀ ਲੀਡਰਸ਼ਿਪ ਨਾਲ ਮਿਲ ਜਾਂਦੀ ਹੈ, ਲੋਕਾਂ ਨੂੰ ਸਭ ਪਤਾ ਹੁੰਦਾ। ਜਦੋਂ ਕੈਪਟਨ ਅਮਰਿੰਦਰ ਸਿੰਘ ਤੇ ਬਾਦਲੀਏ ਮਿਲ ਗਏ, ਉਹਨਾਂ ਨੇ ਦੋਨੋਂ ਸਾਫ਼ ਕਰ ਦਿੱਤੇ। ਉਹ 'ਚ ਸਾਨੂੰ ਬੜਾ ਵੱਡਾ ਨੁਕਸਾਨ ਹੋਇਆ ਕਾਂਗਰਸ ਪਾਰਟੀ ਨੂੰ। ਔਰ ਜਿੱਥੇ ਤਾਈਂ ਨਸ਼ਿਆਂ ਦੀ ਗੱਲ ਕਰਦੇ ਆ ਨਾ, 2022 ਚ ਕੇਜਰੀਵਾਲ ਸਾਹਿਬ ਨੇ ਤੇ ਭਗਵੰਤ ਮਾਨ ਜੀ ਨੇ ਦੋਨਾਂ ਨੇ ਕਿਹਾ ਵੀ ਨਸ਼ਾ ਇੱਕ ਸਾਲ 'ਚ ਖਤਮ ਹੋ ਜੂ। ਫਿਰ 23 ਦੇ ਵਿੱਚ ਆਪਣੀ 15 ਅਗਸਤ ਦੇ ਉੱਤੇ, ਪਵਿੱਤਰ ਦਿਹਾੜੇ ਦੇ ਉੱਤੇ ਕਿਹਾ ਕਿ ਵੀ ਦਸੰਬਰ ਤਾਈਂ ਨਸ਼ਾ ਖਤਮ ਹੋ ਜੂ। ਫਿਰ ਪ੍ਰੋਗਰਾਮ ਚਲਾਏ, ਫਿਰ ਬੱਚੇ ਇਕੱਠੇ ਕੀਤੇ ਹਰਮੰਦਰ ਸਾਹਿਬ। ਇਹ ਕੋਈ ਛੋਟੀਆਂ ਗੱਲਾਂ? ਬੱਚਿਆਂ ਨੂੰ ਇਕੱਠੇ ਕਰਕੇ ਕੀ ਪ੍ਰਭਾਵ ਇੱਕ ਲੀਡਰ ਦਾ ਜਾਏਗਾ, ਕੀ ਪਾਰਟੀਆਂ ਦਾ? ਲੀਡਰ ਸਾਰਿਆਂ ਨੂੰ ਇੱਕੋ ਤਕੜੀ 'ਚ ਤੋਲ ਦਿੰਦੀ ਜਨਤਾ, ਕਹਿੰਦੇ ਲੀਡਰ ਹੁੰਦੇ ਇਦਾਂ ਦੇ ਆ। ਹੁਣ ਇੱਕ ਜ਼ਿੰਮੇਵਾਰ ਬੰਦੇ ਨੇ, ਪੁਲਿਸ ਅਫਸਰ ਨੇ, ਮੁੱਖ ਮੰਤਰੀ ਸਾਹਿਬ ਨੇ ਐਲਾਨ ਕੀਤਾ ਕਿ ਵੀ ਅੱਜ ਬੱਚਿਆਂ ਨੂੰ ਲੈ ਕੇ ਤਾਂ ਅਸੀਂ ਨਸ਼ਾ ਮੁਕਤ ਪੰਜਾਬ ਕਰ ਦਿਆਂਗੇ। ਉਹ ਕਿੱਧਰ ਗਏ? ਤੁਹਾਡੇ ਸਕੂਲਾਂ 'ਚ ਕੋਈ ਦੱਸ ਰਿਹਾ? ਤੁਸੀਂ ਕਿਹਾ ਵੀ ਵਿਲੇਜ ਕਮੇਟੀਆਂ ਬਣੇਗੀ, ਕਿੰਨੇ ਕੁ ਪਿੰਡਾਂ 'ਚ ਤੁਸੀਂ ਵਿਲੇਜ ਕਮੇਟੀਆਂ ਬਣਾਈਆਂ? ਉਹ ਵਿਲੇਜ ਕਮੇਟੀ ਜਿਹੜੀ ਆ, ਜੇ ਲਿਖ ਕੇ ਦੇ ਦੇਵੇ ਐਸਐਸਪੀ ਨੂੰ ਐਕਟ ਕਰੇਗਾ?
ਤੁਹਾਨੂੰ ਲੱਗਦਾ ਕਿ ਜਿੰਨੇ ਵਾਅਦੇ ਕੀਤੇ ਸੀ ਉਹ ਖੋਖਲੇ ਸਾਬਤ ਹੋਏ?
ਮੈਂ ਕਹਿੰਦਾ ਇਹ ਗੱਲ ਕਰਕੇ ਭੁੱਲ ਜਾਂਦੇ ਆ। ਵਿਲੇਜ ਕਮੇਟੀ ਦੀ ਡਿਊਟੀ ਹੋਣੀ ਚਾਹੀਦੀ ਆ, ਉਹ ਕਹਿਣ ਆਹ ਤਿੰਨ ਬੰਦੇ ਸਾਡੇ ਸ਼ਹਿਰ ਮੁਹੱਲੇ ਦੇ ਵਿੱਚ ਜਾਂ ਸਾਡੇ ਪਿੰਡ ਦੇ ਵਿੱਚ ਨਸ਼ਾ ਵੇਚ ਰਹੇ ਆ।
ਤੁਹਾਨੂੰ ਤਾਂ ਮੁੱਖ ਮੰਤਰੀ ਸਾਹਿਬ ਵੀ ਬੜੇ ਪਿਆਰ ਨਾਲ ਵਿਧਾਨ ਸਭਾ ਕਹਿੰਦੇ, ਰਾਣਾ ਜੀ ਤੁਸੀਂ ਤਾਂ ਬਹਿ ਜਾਓ।
ਕੀ ਨਹੀਂ ਨਹੀਂ, ਦੇਖੋ, ਮੈਂ ਕਦੇ ਬਦਤਮੀਜ਼ੀ ਨਾਲ ਕਿਸੇ ਨੂੰ ਨਹੀਂ ਬੋਲਿਆ। ਤੇ ਜੇ ਮੈਂ ਕੋਈ ਗੱਲ ਰੱਖਦਾ ਨਾ, ਤੇ ਮੈਂ ਖਾਲੀ ਨੁਕਸ ਨਹੀਂ ਕੱਢਦਾ, ਮੈਂ ਨੁਕਸ ਕੱਢਦਾ। ਉਹ ਸਾਹਮਣੇ ਵਾਲੇ ਨੂੰ ਵੀ ਪਤਾ ਮੈਂ ਨੁਕਸ ਕੱਢਦਾ, ਲੇਕਿਨ ਮੇਰਾ ਨੁਕਸ ਕੱਢਣ ਦਾ ਕੀ ਤਰੀਕਾ ਕਿ ਮੈਂ ਨੁਕਸ ਕੱਢ ਕੇ ਨਾਲ ਸੋਲੂਸ਼ਨ ਦਿੰਦਾ। ਦੇਖੋ, ਕ੍ਰਿਟੀਸਾਈਜ਼ ਕਰਨਾ ਬੜਾ ਸੌਖਾ, ਲੇਕਿਨ ਉਹਦਾ ਸੋਲੂਸ਼ਨ ਕਿਸੇ ਨੂੰ ਨਹੀਂ ਪਤਾ ਹੁੰਦਾ। ਆਪਾਂ ਓਨੀ ਗੱਲ ਕਰੀਦੀ ਜਿੰਨੀ ਕੁ ਆਪਾਂ ਨੂੰ ਪਤਾ ਆ, ਉਹੀ ਨੁਕਸ ਕੱਢੀਦਾ ਜਿਹਦਾ ਸੋਲੂਸ਼ਨ ਦੇ ਸਕਦੇ ਆ।
ਚਲੋ, ਆਮ ਆਦਮੀ ਪਾਰਟੀ ਦੀ ਗੱਲ ਹੋਈ, ਹੁਣ ਅਗਰ ਆਪਾਂ ਗੱਲ ਕਰੀਏ ਬੀਜੇਪੀ ਦੀ ਗੱਲ ਕਰੀਏ, ਬੀਜੇਪੀ ਦਾ ਸਿਨੈਰੀਓ ਕਿਸ ਤਰ੍ਹਾਂ ਵੇਖਦੇ ਹੋ ਇਸ ਵਕਤ ਪੰਜਾਬ ਦੇ ਇਸ ਹਲਕੇ ਦੇ ਇਸ ਵਿੱਚ? ਕਿਉਂਕਿ ਇਹਦੇ ਵਿੱਚ 2024 ਦੇ ਵਿੱਚ 15 ਤੋਂ 17 ਹਜ਼ਾਰ ਦੀ ਲੀਡ ਤੇ ਜਿਹੜੀ ਹੈ ਉਹ ਇਹ ਹਲਕਾ ਜਿੱਤਿਆ ਲੋਕ ਸਭਾ ਦੇ ਵਿੱਚ ਬੀਜੇਪੀ ਨੇ। ਹੁਣ ਕਿਸ ਤਰ੍ਹਾਂ ਵੇਖਦੇ ਹੋ?
ਐਮਸੀ ਦੀ ਇਲੈਕਸ਼ਨ ਇੱਕ ਪਰਸਨਲ ਇਲੈਕਸ਼ਨ ਹੁੰਦੀ ਆ। ਉਹਦੇ ਵਿੱਚ ਐਮਸੀ ਦੀ ਬਿਹੇਵੀਅਰ, ਐਮਸੀ ਦੀ ਅਵੇਲੇਬਿਲਟੀ, ਉਹਦੀ ਪਰਫਾਰਮੈਂਸ ਨੂੰ ਦੇਖ ਕੇ ਲੋਕ ਵੋਟ ਪਾਉਂਦੇ ਆ। ਉਹ ਚੀਜ਼ ਜੋ ਆ ਐਮਸੀ ਵੇਲੇ, ਕਾਉਂਸਲਰ ਵੇਲੇ, ਉਹ ਰਿਜ਼ਲਟ ਜਿਹੜੇ ਆ ਉਹ ਜ਼ਰੂਰੀ ਨਹੀਂ ਕਿ MLA ਵੇਲੇ ਹੋਣ। MLA ਹੋਰ ਚੀਜ਼ ਆ ਔਰ ਐਮਸੀ ਦਾ ਇੰਪਰੂਵਡ ਵਰਜਨ ਜਾਂ ਬਿਗਰ ਵਰਜਨ MLA ਆ। ਔਰ ਜਿਹੜਾ ਐਮਪੀ ਹੁੰਦਾ, ਚਾਹੇ ਆਵੇ ਨਾ ਆਵੇ, ਵੋਟਾਂ ਪਾਰਟੀ ਨੂੰ ਪੈਂਦੀਆਂ। ਠੀਕ ਹੈ ਨਾ ਜੀ? ਇੱਥੇ MLA ਦੀ ਵੋਟ ਪਾਰਟੀ ਔਰ ਪਰਸਨੈਲਿਟੀ। ਇਹਦੇ ਕੋਲ ਭਾਰਤ ਭੂਸ਼ਣ ਆਸ਼ੂ ਕੋ ਪੰਜਾ, ਉਹਦੀ ਆਪਣੀ ਵੋਟ ਆ। ਔਰ ਕਾਂਗਰਸ ਪਾਰਟੀ ਹਰ ਮੁਹੱਲੇ 'ਚ, ਹਰ ਸ਼ਹਿਰ 'ਚ, ਹਰ ਪਿੰਡ 'ਚ, ਕਿਤੇ ਚਲੇ ਜਾਓ, ਹੈਗੀ ਆ। ਇਹ ਹੋ ਸਕਦਾ ਕਿ ਕਾਂਗਰਸ ਜਾਂ ਕਿਸੇ ਨੇ ਮੇਰੇ ਵਰਗੇ ਤੋਂ ਗਲਤੀ ਹੋ ਗਈ ਹੋਵੇ, ਉਹਨੇ ਉਹਨੂੰ ਜਗਾਇਆ ਨਾ ਹੋਵੇ ਜਾਂ ਉਹਦੀ ਬਾਤ ਨਾ ਪੁੱਛੀ ਹੋਵੇ, ਉਹ ਮਾੜਾ ਜਿਹਾ ਗੁੱਸੇ ਹੋਵੇ, ਜਾ ਕੇ ਮਨਾਓ। ਕਾਂਗਰਸ is everywhere. ਇਹ ਐਡਵਾਂਟੇਜ ਸਾਨੂੰ ਕਾਂਗਰਸ ਦੀ ਟਿਕਟ ਤੇ ਹੈਗਾ। ਉਹਦੇ ਇਲਾਵਾ ਜਿਵੇਂ ਭਾਰਤ ਭੂਸ਼ਣ ਆਸ਼ੂ ਆ, ਉਹ ਹਰ ਬੰਦੇ ਦੇ ਕੰਮ ਆਇਆ ਯਾਰ। ਜੇ ਸ਼ਹਿਰ 'ਚ 6 ਸੀਟਾਂ ਤੇ ਉਹਨਾਂ ਛੇਆਂ ਦੇ ਬੰਦਿਆਂ ਨੂੰ ਆਪਣੀ ਕਨਸਟੀਚੁਐਂਸੀ ਸਮਝ ਕੇ ਸਰਵ ਕੀਤਾ, ਇਹ ਛੋਟੀ ਗੱਲ ਨਹੀਂ। ਤੁਸੀਂ ਕਹਿੰਦੇ ਹੋ ਵੀ ਲੋਕ ਆ ਨਹੀਂ ਰਹੇ, ਮੈਂ ਕਹਿੰਦਾ ਸਾਰਿਆਂ ਹਲਕਿਆਂ ਤੋਂ ਠੀਕ ਹੈ, ਚਿਹਰੇ ਵੱਡੇ ਨਹੀਂ ਹੋਣਗੇ, ਛੋਟੇ ਹੋਣਗੇ, ਲੇਕਿਨ ਸਾਰੇ ਦੇ ਸਾਰੇ ਅੱਜ ਆਸ਼ੂ ਦੀ।
ਵੱਡੇ ਤੁਸੀਂ ਸਾਬਕਾ MLA ਦੀ ਗੱਲ ਕਰ ਰਹੇ ਹੋ।
ਉਹ ਸਾਬਕਾ MLA ਕੁਛ ਹੈਗੇ ਵੀ ਆ, ਕੁਛ ਹੋ ਸਕਦਾ ਕੰਮ ਹੋਣ ਉਹਨਾਂ ਦੇ ਜਾਂ ਉਹ ਆ ਨਹੀਂ ਪਾਏ, ਆ ਜਾਣਗੇ। ਲੇਕਿਨ ਛੋਟਾ ਵਰਕਰ ਸਾਰੇ ਸ਼ਹਿਰ ਦਾ ਅੱਜ ਆਸ਼ੂ ਜੀ ਨਾਲ ਲੱਗਾ। ਕਿਉਂ ਲੱਗਾ? ਕਿਉਂਕਿ ਯਾਰ ਉਹਨੇ ਕੰਮ ਕੀਤੇ ਆ। ਸੋ ਗੱਲ ਹੈ ਕਿ ਵੀ ਆਸ਼ੂ ਦੀ ਪੋਜੀਸ਼ਨ ਬਹੁਤ ਵਧੀਆ ਪੋਜੀਸ਼ਨ ਹੈ।
ਵਧੀਆ ਪੋਜੀਸ਼ਨ ਹੈ।
ਹੈਂ ਔਰ ਤੁਸੀਂ
ਤੇ ਤੁਸੀਂ ਅਕਾਲੀ ਦਲ ਨੂੰ ਰਾਣਾ ਜੀ ਕਿਸ ਤਰ੍ਹਾਂ ਦੇਖਦੇ ਹੋ? ਕਿ ਅਕਾਲੀ ਦਲ ਵੱਲ ਵੇਖ ਕੇ ਨਹੀਂ ਆਉਂਦਾ ਕਿ ਅੱਜ ਪਾਰਟੀ ਦੇ ਕੀ ਹਾਲਾਤ ਬਣ ਗਏ?
ਯਾਰ ਮੈਨੂੰ ਦੁੱਖ ਹੁੰਦਾ ਅਕਾਲੀ ਦਲ। ਮੈਂ ਚਾਹੁੰਦਾ ਅਕਾਲੀ ਦਲ ਤਕੜਾ ਹੋਵੇ, ਪੰਥਕ ਪਾਰਟੀ ਆ। ਪੰਜਾਬ ਦੇ ਮਸਲੇ ਅਗਰ ਕਿਸੇ ਨੇ ਚੱਕੇ ਤਾਂ ਅਕਾਲੀ ਦਲ ਨੇ ਚੱਕੇ ਸੀ ਕਿਸੇ ਸਮੇਂ ਦੇ ਵਿੱਚ। ਫਿਰ ਜਦੋਂ ਪਾਵਰ ਆ ਗਈ ਉਹ ਭੁੱਲ ਗਏ, ਚੰਡੀਗੜ੍ਹ ਵੀ ਭੁੱਲ ਗਏ, ਨਹਿਰਾਂ ਦਾ ਪਾਣੀ ਵੀ ਭੁੱਲ ਗਏ, ਹਾਂਜੀ, ਪੰਜਾਬ ਦੇ ਹੱਕ ਵੀ ਭੁੱਲ ਗਏ। ਫਿਰ ਬਰਗਾੜੀ ਨੂੰ ਵੀ ਇਗਨੋਰ ਕੀਤਾ ਹੈ। ਬੜੇ ਵੱਡੇ ਵੱਡੇ ਮਸਲੇ, ਗੁਰੂ ਦੀ ਬੇਅਦਬੀ ਹੋਈ, ਉਹ ਵੀ ਇਹਨਾਂ ਨੇ ਇਗਨੋਰ ਕੀਤੀ ਤੇ ਲੋਕਾਂ ਨੇ ਫਿਰ ਲਾਹ ਕੇ ਮਾਰੇ। ਉਹ ਆਪਣੀ ਕੀਤਿਆਂ ਦੀ ਸਜ਼ਾ ਪਾ ਰਹੇ ਆ। ਲੇਕਿਨ ਮੈਂ ਚਾਹੁੰਦਾ ਕਿ ਇਸ ਪਾਰਟੀ ਨੂੰ ਯੋਗ ਅਗਵਾਈ ਦੇਣ ਵਾਲਾ ਕੋਈ ਬੰਦਾ ਆਵੇ ਜਾਂ ਦੇਵੇ। I am no one to decide ਕਿ ਇਹਦਾ ਲੀਡਰ ਕੌਣ ਹੋਣਾ ਚਾਹੀਦਾ, ਲੇਕਿਨ ਅਕਾਲੀ ਦਲ ਤਕੜਾ ਹੋਣਾ ਚਾਹੀਦਾ, ਪੰਜਾਬ ਲਈ ਖੜੇ।
ਰੀਜਨਲ ਪਾਰਟੀ ਦਾ ਫਾਇਦਾ ਵੀ ਹੁੰਦਾ।
ਬਿਲਕੁਲ। ਅਗਰ ਇਹਦੀ ਗੱਲ ਕਰੀਏ ਕਿ ਪੰਜਾਬੀਅਤ ਕੋਈ ਸਪੇਸ ਲੱਭਦੀ ਪਈ ਹੈ, ਪੰਥ ਦੀ ਗੱਲ ਕਰੀਏ ਕਿ ਜਿਨ੍ਹਾਂ ਦੀਆਂ ਭਾਵਨਾਵਾਂ ਜੁੜੀਆਂ ਹੋਈਆਂ ਅਕਾਲ ਤਖਤ ਸਾਹਿਬ ਦੇ ਨਾਲ ਜਾਂ ਹੋਰ ਚੀਜ਼ਾਂ ਨੇ ਸਿੱਖੀ ਦੇ ਨਾਲ ਜਿਹਨੂੰ ਕਹੀਏ, ਉਹ ਇੱਕ ਸਪੇਸ ਲੱਭ ਰਿਹਾ।
ਲੇਕਿਨ ਅੱਜ ਗੱਲ ਹੈ ਨਹੀਂ। ਦੇਖੋ, ਜਿਹੜੀ ਰੀਜਨਲ ਪਾਰਟੀ ਆ ਉਹ ਕੇਵਲ ਸਿੱਖੀ ਨਾਲ ਜੁੜੀ ਹੋ ਨਹੀਂ ਆ। ਸਿੱਖੀ ਨਾਲ ਤਾਂ ਜੁੜੀ ਹੋ ਆ, ਉਹ ਪੰਜਾਬ ਨਾਲ ਵੀ ਜੁੜੀ ਹੋ ਆ, ਪੰਜਾਬ ਦੇ ਮੁੱਦਿਆਂ ਨਾਲ ਵੀ ਜੁੜੀ ਹੋ ਆ। ਉਹ ਸਾਨੂੰ ਤਾਂ ਜਿੱਦਾਂ ਬੀਜੇਪੀ ਔਰ ਕਾਂਗਰਸ ਆ, ਇਹਨਾਂ ਦੀ ਮਜਬੂਰੀ ਹੋ ਜਾਂਦੀ ਕਿ ਨੈਸ਼ਨਲ ਇਸ਼ੂ ਆ। ਹਾਂਜੀ, ਅਸੀਂ ਨੈਸ਼ਨਲ ਲੈਵਲ ਤੇ ਇਸ ਗੱਲ ਨੂੰ ਟੈਕਲ ਕਰਨੀ ਆ, ਅਸੀਂ ਮੁਲਕ ਦੀ ਗੱਲ ਕਰਨੀ ਆ। ਰੀਜਨਲ ਪਾਰਟੀ ਆਪਣੇ ਸੂਬੇ ਦੀ ਗੱਲ ਕਰਦੀ ਆ, ਬਟ ਉਹ ਲੋਕ ਕ੍ਰੈਡਿਟ ਗਵਾ ਚੁੱਕੇ ਆ। ਅਗਲੇ 10 ਸਾਲ ਤਾਂ ਮੇਰੇ ਖਿਆਲ ਨਾਲ ਉਹਨਾਂ ਦੀ ਗੱਲਾਂ ਕਰਨ ਦੀ ਸਾਨੂੰ ਲੋੜ ਨਹੀਂ, ਡਿਸਕਸ ਕਰਨ ਦੀ। Let them come up, ਫਿਰ ਕਰਾਂਗੇ ਗੱਲਾਂ।
ਨਹੀਂ, ਮੈਂ ਤਾਂ ਗੱਲ ਕੀਤੀ ਕਿ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਇੱਕ ਸਮਾਂ ਹੁੰਦਾ ਸੀਗਾ, ਉਹਨਾਂ ਦੇ ਬਾਰੇ ਕਿਸੇ ਨੂੰ ਬੋਲਣ ਵੇਲਿਆਂ ਵੀ 100 ਵਾਰ ਸੋਚਣਾ ਪੈਂਦਾ ਸੀ। ਅੱਜ ਦੀ ਡੇਟ 'ਚ ਹਰ ਜਣਾ ਖਣਾ ਉੱਠ ਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਬਾਰੇ ਬੋਲ ਦਿੰਦਾ, ਐਸਜੀਪੀਸੀ ਪ੍ਰਧਾਨ ਦੇ ਬਾਰੇ ਬੋਲ ਦਿੰਦਾ। ਇਹ ਚੀਜ਼ਾਂ ਦਾ ਜਿਹੜਾ ਹੈਗਾ ਕਿ ਕਾਫੀ ਕਿਤੇ ਨਾ ਕਿਤੇ ਬੈਕਫੁੱਟ 'ਤੇ ਲੈ ਕੇ ਆਉਂਦੀਆਂ ਨੇ, ਜਿਵੇਂ ਅਕਾਲੀ ਦਲ ਨੂੰ।
ਦੇਖੋ, ਗਲਤੀਆਂ ਤਾਂ ਬਹੁਤ ਹੋਈਆਂ ਔਰ ਮੈਂ ਧਾਰਮਿਕ ਮਸਲੇ ਤੇ ਬੋਲਣਾ ਨਹੀਂ ਚਾਹੁੰਦਾ, ਲੇਕਿਨ ਮੈਂ ਇਹ ਚਾਹੁੰਦਾ ਕਿ ਰੀਜਨਲ ਪਾਰਟੀ ਤਕੜੀ ਹੋਵੇ।
ਤੁਹਾਨੂੰ ਲੱਗਦਾ ਕਿ ਸ਼੍ਰੋਮਣੀ ਅਕਾਲੀ ਦਲ ਨੂੰ ਤਗੜੇ ਹੋਣਾ ਚਾਹੀਦਾ ਹੈ?
ਸਾਡੇ ਨਾਲ ਟੱਕਰੇ, ਤਕੜੇ ਹੋਣ, ਸਾਡੇ ਨਾਲ ਟੱਕਰਨ, ਤਾਂ ਕਿ ਅਸੀਂ ਵੀ ਗਲਤੀਆਂ ਨਾ ਕਰੀਏ। ਦੇਖੋ, ਹੈਲਦੀ ਆਪੋਜੀਸ਼ਨ ਹੋਣੀ ਚਾਹੀਦੀ ਆ। ਜੇ ਅਸੀਂ ਕਹੀਏ ਵੀ ਅਸੀਂ 18 ਬੋਲੀਏ ਨਾ, ਉਹ ਜਿੱਥੇ 95 ਹੋ ਗਏ ਯਾਰ, this is not healthy opposition. ਸਾਨੂੰ ਕਿੰਨੇ ਮਿੰਟ ਮਿਲਦੇ ਆ, ਗੱਲ ਹੀ ਨਹੀਂ ਕਰ ਸਕਦੇ। ਸੋ ਹੈਲਦੀ ਆਪੋਜੀਸ਼ਨ ਲਈ ਪਾਵਰ ਚ ਆਉਣਾ ਜ਼ਰੂਰੀ ਹੈ, ਲੇਕਿਨ ਇਹ ਹੋ ਨਹੀਂ ਰਿਹਾ।
ਇਹ ਹੋ ਨਹੀਂ ਰਿਹਾ। ਇਹ 10 ਸਾਲ ਤੁਹਾਨੂੰ ਲੱਗਦਾ ਕਿ ਇਹਨਾਂ ਨੂੰ
ਨਾ 10 ਸਾਲ ਨਹੀਂ, ਅੱਜ ਜਿਹੜੇ 5 ਸਾਲ ਪਹਿਲਾਂ, 3 ਸਾਲ ਪਹਿਲਾਂ ਵੋਟਾਂ ਹੋਈਆਂ, ਉਹਦੇ 'ਚ ਇੱਕ ਤਰਫਾ ਹੀ ਲੋਕਾਂ ਨੇ ਗੁੱਸਾ ਕੱਢਿਆ, ਗੁੱਸੇ 'ਚ ਗਲਤੀ ਹੋ ਗਈ, ਲੋਕ ਮਹਿਸੂਸ ਕਰਦੇ ਗਲਤੀ ਕੀਤੀ ਆ।
ਬਿਲਕੁਲ।
ਤੇ ਹੁਣ ਚੋਣਾਂ ਨੇ, ਚੋਣਾਂ 'ਚ ਤੁਹਾਨੂੰ ਪਤਾ ਲੱਗ ਜਾਏਗਾ।
ਮੈਂ ਫੇਰ ਆਊਂਗਾ, ਕਾਂਗਰਸ ਪਾਰਟੀ 'ਤੇ ਆਊਂਗਾ। ਆਖਰੀ ਇੱਕ ਦੋ ਸਵਾਲ ਨੇ ਰਾਣਾ ਸਾਹਿਬ। ਤੇ ਇੱਕ ਕਵਲਜੀਤ ਸਿੰਘ ਕੜਵਲ, ਜਿਹੜੇ ਕਿ ਉਹ ਕਾਂਗਰਸ ਦੇ ਵਿੱਚ ਜੁਆਇਨ ਕਰਦੇ ਨੇ, ਔਰ ਜਿਹੜੇ Raja Warring ਕਹਿੰਦੇ ਨੇ ਕਿ ਮੈਨੂੰ ਤਾਂ ਪਤਾ ਨਹੀਂ ਕਿਵੇਂ ਜੁਆਇਨਿੰਗ ਹੋ ਗਈ, ਕਦੋਂ ਹੋਈ, ਕਿ ਮੈਨੂੰ ਇਹਦੇ ਬਾਰੇ ਪਤਾ ਨਹੀਂ ਹੈਗਾ। ਉਹ ਇੱਕ ਚੈਨਲ 'ਤੇ ਬਿਆਨ ਦਿੰਦੇ ਨੇ। ਤੁਹਾਨੂੰ ਕੀ ਲੱਗਦਾ ਕਿ ਇਸ ਤਰ੍ਹਾਂ ਜੁਆਇਨਿੰਗ ਹੋ ਜਾਣਾ, ਪ੍ਰਧਾਨ ਨੂੰ ਪਤਾ ਨਹੀਂ, ਕਿ ਇਹ ਪ੍ਰੋਟੋਕੋਲ, ਇਹ ਵੀ ਇਹਦੇ ਵਿੱਚ ਵੀ ਤੁਸੀਂ ਮੰਨਦੇ ਹੋ ਕਿ ਕੋਈ ਗੱਲ ਨਹੀਂ?
ਨਹੀਂ, ਮੈਂ ਇਹਦੇ 'ਤੇ ਟਿੱਪਣੀ ਨਹੀਂ ਕਰਨੀ, ਕੋਈ ਟਿੱਪਣੀ ਨਹੀਂ ਕਰਨੀ।
ਯੈਸ ਔਰ ਨੋ ਕਰ ਦਿਓ, ਠੀਕ ਹੈ ਕਿ ਗਲਤ ਹੈ, ਕਿ ਇਹ ਪ੍ਰਧਾਨ ਨੂੰ ਪਤਾ ਹੋਣਾ ਚਾਹੀਦਾ?
ਨਹੀਂ, ਅੱਜ ਮੇਰਾ ਬਣਦਾ ਨਹੀਂ ਇੱਥੇ ਬੋਲਣਾ।
ਤੁਹਾਨੂੰ ਲੱਗਦਾ ਕਿ ਫਿਲਹਾਲ ਜਿਹੜੇ ਸਾਡੇ ਮਸਲੇ ਨੇ, ਟਸਲ ਹੈ ਜਾਂ ਦੋ ਪਾਰਟ ਨੇ, ਇਹਦੇ ਦੇ ਬਾਰੇ
ਟਸਲ ਕਾਂਗਰਸ 'ਚ ਕੋਈ ਟਸਲ ਨਹੀਂ ਕਰ ਸਕਦਾ। ਕਾਂਗਰਸ ਪਾਰਟੀ ਉਹ ਪਾਰਟੀ ਆ, ਜਦੋਂ ਫਿਰ ਐਕਸ਼ਨ ਲੈਂਦੀ ਹੈ, ਪਤਾ ਲੱਗ ਜਾਂਦਾ ਹੁੰਦਾ ਕਿ ਹੋ ਗਿਆ ਕੁਛ। ਸੋ ਗੱਲ ਆ, ਕਾਂਗਰਸ ਹਰੇਕ ਬੰਦੇ ਨੂੰ ਮੌਕਾ ਦਿੰਦੀ ਗਲਤੀ ਕਰਨ ਦਾ।
ਤੁਹਾਨੂੰ ਲੱਗਦਾ? ਨਹੀਂ, ਚੌਧਰੀ ਪਰਿਵਾਰ ਦੀ ਵੀ ਐਂਟਰੀ ਕਰਵਾਤੀ। ਉਸ ਤੋਂ ਬਾਅਦ ਅਗਰ ਚੰਨੀ ਸਾਹਿਬ ਨੇ ਇੱਥੇ ਕੜਵਲ ਜੀ ਦੀ
ਮੇਰੀ ਗੱਲ ਕੰਪਲੀਟ ਹੋਈ। ਕਾਂਗਰਸ ਪਾਰਟੀ ਹਰ ਬੰਦੇ ਨੂੰ ਗਲਤੀ ਕਰਨ ਦਾ ਮੌਕਾ ਦਿੰਦੀ ਆ। ਫਿਰ ਮੌਕਾ ਦੇ ਕੇ ਇਹ ਨਹੀਂ ਕਿ ਉਸ ਵੇਲੇ ਐਕਸ਼ਨ ਲੈ ਕੇ ਉਹਦਾ ਕੰਮ ਕਰ ਦੇਵੇ।
ਲੇਕਿਨ 2022 ਦੇ ਵਿੱਚ ਸਿੱਧੂ ਦੇ ਉੱਪਰ ਕੋਈ ਐਕਸ਼ਨ ਨਹੀਂ, 2022 ਦੇ ਵਿੱਚ ਸਿੱਧੂ ਤੇ ਨਹੀਂ ਹੋਇਆ ਸੀ, ਉਹ ਖਮਿਆਜਾ ਭੁਗਤਣਾ ਪਿਆ ਸੀ।
ਫਿਰ ਉਹਨੂੰ ਮੌਕਾ ਦਿੰਦੀ ਆ ਕਿ ਤੂੰ ਸੁਧਰ ਜਾ। ਨਹੀਂ, ਫਿਰ ਮੌਕਾ ਦਿੰਦੀ ਕਿ ਤੂੰ ਸੁਧਰ ਜਾ। ਜੇ ਫੇਰ ਨਹੀਂ ਸੁਧਰਦਾ ਤਾਂ ਫੇਰ ਤਾਂ ਗੰਡਾਸੀ ਹੋਈ।
ਨਹੀਂ, ਤੁਹਾਨੂੰ 2022 ਦੇ ਵਿੱਚ navjot singh sidhu ਵਾਲਾ ਖਮਿਆਜਾ ਨਹੀਂ ਭੁਗਤਣਾ ਪਿਆ ਕਿ ਉਹ ਪਾਰਟੀ ਨੇ, ਹਾਈ ਕਮਾਨ ਨੇ?
ਚਲੋ, ਉਹ ਮੇਰਾ ਪ੍ਰਧਾਨ ਸੀ, ਮੈਂ ਬੋਲਦਾ ਚੰਗਾ ਨਹੀਂ ਲੱਗਦਾ।
ਨਹੀਂ, ਤੁਹਾਨੂੰ ਲੱਗਦਾ ਨਹੀਂ ਰਾਣਾ ਜੀ ਕਿ ਜਿਵੇਂ ਤੁਸੀਂ ਹਰਿਆਣੇ ਦਾ ਇਲੈਕਸ਼ਨ ਦੇਖਿਆ ਕਿ ਉੱਥੇ ਸਰਕਾਰ ਬਣਦੀ ਬਣਦੀ ਕਿ 60 ਤੇ ਲਗਭਗ ਜਿਹੜੀਆਂ ਸੀਟਾਂ ਜਿੱਤਦੀ, ਦੂਸਰੇ ਪਾਸੇ ਸੀ ਕੁਮਾਰੀ ਸ਼ੈਲਜਾ, ਉਹ ਟਸਲ ਉੱਥੇ ਵੀ ਇੰਨੀ ਕੁ ਵਧੀ ਕਿ ਜਾਂਦੀ ਜਾਂਦੀ ਸਰਕਾਰ ਆਂਦੀ ਆਂਦੀ ਰਹਿ ਗਈ।
ਇਹ ਗੱਲਾਂ ਆਪਾਂ 20 ਤਰੀਕ ਤੋਂ ਬਾਅਦ ਕਰਾਂਗੇ, ਖੁੱਲ੍ਹ ਕੇ ਬੋਲਾਂਗੇ।
ਅੱਛਾ, ਬੈਠੋਗੇ ਫਿਰ ਉਹ ਤਾਂ 20 ਤਰੀਕ ਤੋਂ ਬਾਅਦ ਬੈਠੀਏ।
ਬਿਲਕੁਲ, ਰਿਜ਼ਲਟ ਆ ਲੈਣ ਦੇ, ਉਹਦੇ ਬਾਅਦ ਆਪਾਂ ਬੈਠਾਂਗੇ। ਅੱਜ ਮਸਲਾ ਆ ਕਿ ਕਾਂਗਰਸ
ਇਹ ਤਾਂ ਤੁਸੀਂ ਦੱਸਤਾ ਕਿ ਕਾਂਗਰਸ ਇੱਥੇ ਪੂਰੀ ਮਜ਼ਬੂਤੀ ਦੇ ਨਾਲ ਹੈ ਔਰ ਸਾਰੇ ਇਕੱਠੇ ਆ ਔਰ ਜਿੱਤ ਰਹੇ ਆ,
ਮਜ਼ਬੂਤ ਹੈ ਸਾਰੇ ਇਕੱਠੇ ਆ, ਜਿੱਤ ਰਹੇ ਆ, ਤਿੰਨੋਂ ਗੱਲਾਂ।
ਵੀ ਪ੍ਰਭਾਵ
ਔਰ ਜਿੱਤ ਨੂੰ ਪੱਕਾ ਕਰਨ ਲਈ ਸਾਨੂੰ ਸਾਰੇ ਕਾਂਗਰਸ ਨੂੰ ਇਕਜੁੱਟ ਹੋ ਕੇ ਜ਼ੋਰ ਲਾਉਣਾ ਚਾਹੀਦਾ ਔਰ ਲਾਵਾਂਗੇ।
ਤੇ ਅਪੀਲ ਕਰ ਰਹੇ ਹੋ ਤੁਸੀਂ ਕਾਂਗਰਸ ਪਾਰਟੀ ਨੂੰ?
ਨਹੀਂ, ਅਪੀਲ ਨਹੀਂ, ਅਪੀਲ ਤੇ ਪ੍ਰਧਾਨ ਜੀ ਕਰਨਗੇ, ਅਪੀਲ ਵੱਡੇ ਲੀਡਰ ਕਰਨਗੇ। ਮੈਂ ਆਪਣੀ ਜਜ਼ਬਾਤ ਬੋਲ ਰਿਹਾ, ਕਾਂਗਰਸ ਮਜ਼ਬੂਤੀ ਨਾਲ ਲੜੇਗੀ ਔਰ ਆਸ਼ੂ ਜੀ ਜਿੱਤਣਗੇ। ਕਾਂਗਰਸ ਪਾਰਟੀ ਦਾ ਪਰਚਮ 27 ਲਈ 25 ਦੇ ਵਿੱਚ ਲਹਿਰਾਵਾਂਗੇ।
ਤੁਸੀਂ 19 ਤਰੀਕ ਤੱਕ ਇਦਾਂ ਹੀ ਮੋਢੇ ਨਾਲ ਮੋਢਾ ਲਾ ਕੇ ਬੈਠੇ ਹੋ?
ਮੈਂ ਕਿਤੇ ਨਹੀਂ ਜਾ ਰਿਹਾ, ਇੱਥੇ ਰਹੂੰ, ਲੁਧਿਆਣੇ ਰਹਿਣਾ, ਮੈਂ ਇੱਥੇ ਰਹਿਣਾ।
ਇੱਥੇ ਲੁਧਿਆਣੇ 'ਚ ਹੀ ਰਹੋਗੇ, ਜਿਤਾ ਕੇ ਜਾਓਗੇ?
ਮਾਲਕ ਕਰੇ। ਦੇਖੋ, ਬੰਦਾ ਕੋਈ ਚੀਜ਼ ਨਹੀਂ, ਮਿਹਨਤ ਕਰੋ ਔਰ ਅਰਦਾਸ ਕਰੋ ਮਾਲਕ 'ਚ, ਮਾਲਕ ਦਿੰਦਾ ਹੈ। ਔਰ ਸੱਚ ਦੀ ਜਿੱਤ ਹੋਣੀ ਹੋਣੀ ਆ, ਆਸ਼ੂ ਨੇ ਜਿੱਤਣਾ ਹੀ ਜਿੱਤਣਾ।
ਧੰਨਵਾਦ ਰਾਣਾ ਜੀ, ਬਿਲਕੁਲ ਧੰਨਵਾਦ ਰਾਣਾ ਜੀ। ਬਿਲਕੁਲ, ਤੇ ਸਾਡੇ ਨਾਲ rana gurjeet ਜੁੜੇ ਸੀਗੇ ਕਿ ਜਿਹੜੇ ਕਿ ਬਹੁਤ ਬੇਬਾਕੀ ਦੇ ਨਾਲ ਬੋਲਦੇ ਨੇ, ਲੇਕਿਨ ਕੁਝ ਸਵਾਲਾਂ ਤੇ ਉਹਨਾਂ ਨੇ ਕਿਹਾ ਕਿ 20 ਤਰੀਕ ਤੋਂ ਬਾਅਦ ਮੈਂ ਤੁਹਾਡੇ ਨਾਲ ਗੱਲ ਕਰੂੰਗਾ, ਤੇ ਅਸੀਂ ਜ਼ਰੂਰ ਬੈਠਾਂਗੇ ਵੀ 20 ਤਰੀਕ ਤੋਂ ਬਾਅਦ, ਔਰ ਜਿਹੜੇ ਸਵਾਲ ਨੇ ਉਹਨਾਂ ਦੇ ਜਿਹੜੇ ਨੇ ਆਨਸਰ ਨੇ ਉਹ ਵੀ ਲਵਾਂਗੇ ਕਿ ਕੀ ਕੀ ਕਹਿਣਾ ਚਾਹੁੰਦੇ ਸੀ, ਉਸ ਦਿਨ ਨਹੀਂ ਕਿਹਾ ਸੀਗਾ, ਲੇਕਿਨ ਜਿੱਤ ਦਾ ਦਾਅਵਾ ਕਰ ਰਹੇ ਨੇ, ਲੇਕਿਨ ਫਤਵਾ ਤਾਂ ਜਿਹੜਾ ਲੁਧਿਆਣਾ ਦੀ ਜਨਤਾ ਨੇ ਜਾਰੀ ਕਰਨਾ ਹੈ।